ਬੱਚਾ ਅੱਜ ਹੋ ਗਿਆ ਤਿਆਰ, ਅੱਜ ਮੈਂ ਕਰ ਕਰਾ ਕੇ ਲੈ ਹੀ ਆਂਦਾ ਤਿਆਰ ਅੱਜ।
ਕਿਸੇ ਦੀ ਚੁੱਕਣਾ ਜਾ ਕੇ ਪੱਗ ਬੰਨ੍ਹ ਹੀ ਲਈ ਆ।
ਬੰਨ ਲਈ ਸਾ ਨਹੀਂ।
ਸਾਰੇ ਭਰਾ ਵਧੀਆ ਚਾਹੀਦੇ ਆ।
ਵਧੀਆ ਚਾਹੀਦੇ ਆ।
ਜੇ ਕੋਈ ਮਾੜਾ ਤੇ ਉਹਨੂੰ ਵੀ ਨਾਲ ਲੈ ਕੇ ਆਓ, ਬਰਾਬਰ ਤੇ ਰੱਖੋ, ਇਹ ਗੱਲ ਬਣਦੀ ਆ।
ਨਾਲ ਲੈ ਕੇ ਆਓ, ਸਹੀ ਗੱਲ। ਹੁਣ ਤੁਹਾਨੂੰ ਮੀਂਹ ਦਿਖਾਉਨੇ ਆ। ਇਹ ਲੱਭਦਾ ਪਿਆ ਤੁਹਾਨੂੰ, ਲੱਭਣ ਲੱਗ ਪਿਆ ਕਿ ਨਹੀਂ? ਆਹ ਹੋ ਗਈ ਤਾੜ ਤਾੜ। ਚੱਲ ਆਹ ਹੀ ਮੌਸਮ ਦੇ ਰੰਗ ਇੱਥੇ। ਆ ਵੇਖੋ ਕਿੱਦਾਂ ਭਾਫਾਂ ਛੱਡਦੇ ਪਏ ਆ ਪਹਾੜ।
ਆ ਲੈ ਓਏ,
ਆ ਜਾ ਪੁੱਤ, ਸਾਬੀ ਚਾਚਾ ਦੇਣ ਦਿਆ ਤੈਨੂੰ।
ਆ ਲੋ, ਆ ਲੋ, ਫੜ ਲਓ ਯਾਰ।
ਵੱਡੇ ਸ਼ਹਿਰਾਂ 'ਚ ਪੁਲ ਨਹੀਂ ਹੁੰਦੇ, ਇਹ ਉਹ ਤਾਰਾਂ ਜੀਆਂ ਵਾਲਾ ਪੁਲ ਬਣਿਆ ਆ।
ਹਾਂ।
ਇਹ ਹੈ ਪਤਾ ਨਹੀਂ ਰਸਤਾ ਕਿੱਧਰ ਦੀ, ਇੱਥੋਂ ਨਾ ਇਹ ਫੇਰ ਪੰਦਰਾਂ ਵੀਹ ਕਿਲੋਮੀਟਰ ਪੈ ਜਾਂਦਾ। ਦੇਖ ਲੈਨੇ ਆ, ਚਲਿਏ। ਇੱਕ ਤੇ ਸਾਲਾ ਇਹ ਬੜੇ ਪਖੰਡ ਕਰ।
ਚਲੋ ਆਪਣੇ ਇੱਕ ਵਿਸ਼ਰੀ ਜਥੇ ਵਾਲਿਓ।
ਚਲਿਏ,
ਫੌਜੀ ਬੈਂਡ ਵਾਲੇ ਤੇ ਲੱਗਣ ਤੋਂ ਉਦਾਂ ਦੇ ਆਏ ਅੱਜ ਵਰਦੀ ਪਾਉਣ
ਮੁਸ਼
ਚਲੋ ਚਲੋ।
ਵਾਲੀ।
ਵੇਖੀ
ਬਸ ਕਰ ਭਾਈ, ਇਹ ਮੜਾ ਕੀ ਪਤਾ ਫਰਕ ਪੈ ਜਾਏ ਕਲਰ ਚ ਇਹਦੇ ਚ।
ਆਹੋ ਗੱਡੀ ਆ ਯਾਰ, ਆ ਦੇ ਲੈ ਇੱਥੋਂ ਲੱਭ ਗਈ, ਕਿੰਨੀ ਜ਼ੂਮਿੰਗ ਆ ਦੇਖ ਲੈ।
ਗੱਡੀ
ਆਹ ਉਹਦੇ ਕੋਈ ਦੁਖੀ ਆਸ਼ਕ ਨੇ ਤੇ ਉਦੋਂ ਦਾ ਫਿਰ ਸੁਸਾਈਡ ਪੁਆਇੰਟ ਨਾ ਪੈ ਗਿਆ। ਵਾਕਈ ਨਾ ਹੈ ਉਦਾਂ ਦੀ ਗੱਲਬਾਤ ਹੀ ਆ ਬਈ। ਬੱਚਾ ਅੱਜ ਹੋ ਗਿਆ ਤਿਆਰ, ਅੱਜ ਮੈਂ ਕਰ ਕਰਾ ਕੇ ਲੈ ਹੀ ਆਂਦਾ ਤਿਆਰ ਅੱਜ।
ਕਿਸੇ ਦੀ ਚੁੱਕਣਾ ਜਾ ਕੇ ਪੱਗ ਬੰਨ੍ਹ ਹੀ ਲਈ ਆ।
ਬੰਨ ਲਈ ਸਾ ਨਹੀਂ। ਹੁਣ ਤੁਸੀਂ ਆਪ ਦੱਸ ਦਿਓ ਵੀ ਬੰਦੇ ਨੂੰ ਪੱਗ ਜੱਚਦੀ ਪਈ ਕਿ ਨਹੀਂ ਜੱਚਦੀ ਪਈ। ਬਣ ਥਣ ਕੇ ਰਵੇ ਵਧੀਆ ਲੱਗਦਾ ਹਨਾ।
ਨਹੀਂ ਨਹੀਂ
ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਸਭੀ, ਕਹਿ ਸਤਿ ਸ੍ਰੀ ਅਕਾਲ।
ਅਬੇ।
ਮਿਲਦੇ ਆ ਅੱਜ ਤੁਹਾਨੂੰ ਕੋਈ ਨਵੀਂ ਚੀਜ਼ ਦਿਖਾਉਨੇ ਆ। ਚੱਲੇ ਆ ਯਾਰ ਕਿਤੇ, ਮਿਲਦੇ ਆਂ ਅੱਗੇ ਜਾ ਕੇ। ਤੇ ਲਾਜਵੀਰ ਹੋਣੀ ਡਰਾਈਵਰੀ ਕਰਨਗੇ ਤੇ ਅਸੀਂ ਲਾਗੇ ਬਹਿ ਕੇ ਵੀਡੀਓ ਬਣਾਵਾਂਗੇ।
ਹਾਂਜੀ ਵੀਰ ਜੀ, ਅੱਜ
ਇੰਜੋਇਮੈਂਟ ਕਰਾਂਗੇ।
ਸੋ ਅੱਜ ਤੁਹਾਨੂੰ ਕੋਈ ਵਧੀਆ ਜੀ ਚੀਜ਼ ਦਿਖਾਵਾਂਗੇ। ਪਤਾ ਸਾਨੂੰ ਵੀ ਨਹੀਂ ਹੈਗਾ ਵੀ ਆਪਾਂ ਦਿਖਾਉਣਾ ਕੀ ਤੁਹਾਨੂੰ, ਪਰ ਦਿਖਾਵਾਂਗੇ, ਦਿਖਾਵਾਂਗੇ ਅੱਜ ਤੁਹਾਨੂੰ ਕੋਈ ਵਧੀਆ ਜਿਹਾ।
ਜਾ ਕੇ ਹੀ ਪਤਾ ਲੱਗਣਾ ਲੋਕੇਸ਼ਨ ਤੇ।
ਚਲੋ ਠੀਕ ਹੈ ਜੀ।
ਉਹ
ਉਹ ਆ ਗਏ ਆਪਾਂ ਆਪਣੇ ਕਿਹੜੀ ਕਿ ਲੋਕੇਸ਼ਨ ਤੇ, ਕਰੈਕਟ ਲੋਕੇਸ਼ਨ ਜਿੱਥੇ ਆਪਾਂ ਚਾਹ ਪੀ ਦੀ ਰੁਕ ਕੇ ਪਹਿਲਾਂ। ਇਹ ਅੰਕਲ ਬਰਫੀ ਬਹੁਤ ਸਵਾਦ ਬਣਾਉਂਦਾ।
ਆ ਜਿਹੜਾ
ਇਹ ਆ ਇੱਥੇ ਆਓ, ਬੈਠਾ ਹੀ ਹੋ। ਇੱਧਰ ਨੂੰ ਹੌਲੀ ਥੱਲੇ ਨੂੰ ਉਤਾਰ ਲਓ।
ਉਹ ਯਾਰ ਸਟਾਰਟ ਹੋਈ ਸੀ।
ਆਹੋ ਪਾਉਣਾ ਯਾਰ। ਅੰਕਲ ਜੀ ਕੀ ਹਾਲ ਚਾਲ ਆ? ਠੀਕ ਠਾਕ ਹੋ? ਆ ਦਿਓ ਹਾਂ ਚਾਹ ਦੇ ਤਿੰਨ ਕੱਪ।
ਚਾय ਚਾय ਚਾय।
ਪੀਣੀ ਚਾਹ ਕਿ ਨਹੀਂ ਤੂੰ?
ਆਹੋ
ਹੈਂ ਸਾਲਾ ਤੇ ਅੱਜ ਤਾਂ ਸੋਹਣਾ ਹੀ ਬੜਾ ਲੱਗੀ ਜਾਂਦੇ ਆ, ਅੱਜ ਤੇ ਗੱਲਾਂ ਹੀ ਨਹੀਂ ਕਰਨ ਵਾਲੀਆਂ।
ਵੀ ਬੜਾ ਪਿਆ ਤੂੰ।
ਹੈ
ਮਾਮਾ, ਰੋਟੀ ਮੈਂ ਖਾ ਗਿਆ, ਕਾਲੀ ਗਲੀ ਸਾਰੇ ਲਾ ਕੇ ਖਾ ਲਈ ਆ।
ਹਾਂ।
ਤੂੰ ਤਾਂ ਸਵੇਰੇ ਖਾ ਲੈਂਦਾ ਹੁੰਦਾ ਆ।
ਗੁਰਦੁਆਰੇ ਜਾਣਾ ਤਾਂ ਕਰਕੇ ਫਿਰ ਮੈਂ ਖਾ ਲਈ।
ਤੇ ਲੰਗਰ, ਮੈਂ ਤਾਂ ਲੰਗਰ ਛਕਣਾ ਸੀ ਤੂੰ। ਇੱਥੋਂ ਪਤਾ ਲੱਗ ਜਾਂਦਾ ਵੀ ਲੰਗਰ ਤੇ ਹੀ ਆ ਤੇਰਾ ਹਿਸਾਬ ਕਿਤਾਬ ਹੈ ਓਏ।
ਕਿਉਂ ਸ਼ੁੱਧ ਵੈਸ਼ਨੋ ਮੁੰਡਾ ਏ, ਨਾ ਕੋ ਖਾਂਦਾ ਨਾ ਕੋ ਪੀਂਦਾ, ਬਾ ਮੁਰਗਾ ਬਹੁਤ ਖਾਂਦਾ, ਸਵੇਰੇ ਸ਼ਾਮ ਮੁਰਗਾ।
ਇੱਕ ਇੱਕ ਹੀ ਆ ਸਟਾਰਟ ਉਹਦਾ, ਬਾਕੀ ਤੇ ਹੈ ਨਹੀਂ ਕੋਈ।
ਉਹ ਫਿਰ ਡਾਈਟ
ਆ ਇੱਕ ਹੀ ਆ, ਇੱਕ ਹੀ ਆ, ਨਟ ਚੜਾਉਣਾ, ਉਹ ਚੜਾਉਣਾ, ਜਿੱਦਾਂ ਜਿੱਦਾਂ ਦੇ ਨਾਲ ਦੇ ਆ ਨਾ ਉਦਾਂ ਦੇ ਪਵਾ ਦੇਣੇ ਆ।
ਖਾਣ ਘਟਾਉਣਾ ਉੱਤੇ ਵਾਧੂ ਹੋਰ।
ਜਿੱਦਾਂ ਆਪਾਂ ਮੁੜਨਾ ਨਾ ਬਾੜ ਸਾਹਿਬ ਅੰਦਰ ਨੂੰ, ਉਹਦੇ ਨਾਲ ਹੀ ਸੱਜੇ ਹੱਥ, ਜਦੋਂ ਉੱਪਰੋਂ ਦੀ ਘੁੰਮਣਾ ਨਾ ਆਪਾਂ,
ਹਾਂ
ਹੈਗੀ ਦੁਕਾਨ ਬੰਦਿਆਂ ਦਾ ਪਹਿਲਾ ਸਟਾਪ ਆ ਜੀ।
ਉਹ ਸੱਜੇ ਹੱਥ ਨਾਲ ਹੀ ਦੁਕਾਨ ਆ।
ਹਾਂ,
ਜਿੱਦਾਂ ਜਿੱਦਾਂ ਵੀ ਸਟਾਪ ਲੱਗਦੇ ਜਾਣਗੇ ਉਦਾਂ ਉਦਾਂ ਹੀ ਆਪਾਂ ਤੁਹਾਨੂੰ ਦਿਖਾਈ ਜਾਣਾ ਆ। ਆ ਬੰਦਾ ਪਛਾਣੋ ਕੌਣ ਆ,
ਉਹਦਾ ਉਹੀ ਆ ਦੇਖੋ।
ਜੇ ਬੰਦਾ ਤੁਸੀਂ ਪਛਾਣ ਗਏ ਕੌਣ ਆ ਬੰਦਾ ਇਹ, ਦੱਸਿਓ ਨਾਂ ਲੈ ਕੇ ਦਾ। ਕਿੰਨੇ ਮੀਟਰ ਬੰਨੀ ਆ ਓਏ?
ਸਾਢੇ ਛੇ, ਸਾਢੇ ਛੇ।
ਸਾਡੇ ਛੇ ਆ ਗੁਰਸ਼ਰਨ ਦੀ ਆ,
ਸਾਢੇ ਛੇ ਆ। ਪਤਾ ਲੱਗਦੀ ਤਾਂ ਵੱਡੀ ਆ ਯਾਰ, ਲੱਗਦੀ ਜਿੱਦਾਂ ਅੱਠ ਮੀਟਰ ਬੰਨੀ ਹੁੰਦੀ ਆ।
ਨਹੀਂ ਨਹੀਂ, ਅੱਠ ਮੀਟਰ ਵੱਡੀ।
ਗੁਰਸ਼ਰਨ ਦੀ ਪੱਗ ਆ ਤਾਂ ਕਰਕੇ
ਗੁਰਚਰਨ ਦੀ ਆ। ਤੇ ਤੇਰੇ ਕੋਲ ਆਪਣੀ ਪੱਗ ਵੀ ਨਹੀਂ ਆ?
ਉਹ ਹੈਗੀ ਆ।
ਤੇਰਾ ਬੜਾ ਹੀ ਮਾੜਾ ਹਾਲ ਆ ਵਾ ਤੇਰਾ।
ਆ ਕੱਢ ਦੀ ਵੀਡੀਓ।
ਹੈਂ? ਕੱਟਣਾ ਕੁੱਟਣਾ ਕੁਛ ਨੀ, ਏਦਾਂ ਹੀ ਪਊਗਾ। ਹੈਂ
ਨਾਲ ਬੇਇੱਜ਼ਤੀ ਕਰਦੇ ਮਾਤੜ ਬੰਦੇ ਦੀ।
ਮਾਤੜ ਤੂੰ ਕਿਹੜੀ ਗੱਲੋਂ ਧਾਲਿਆ?
ਹਾਂ,
ਲੱਖਾਂ ਤੂੰ ਰੁਪਈਆ ਕਮਾਉਣਾ ਸੀ ਜਾਂਦਾ, ਤੂੰ ਅਜੇ ਮਾਤੜ ਹੀ ਆ ਤੂੰ।
ਕਿਹੜੇ ਪਾਸੇ ਮਾਤਾ
ਹੈਂ ਮਾਤੜ ਤੇ ਸਾਲਿਆ ਆਪਾਂ ਆ।
ਨਾ, ਚਲੋ ਵਧੀਆ, ਸਾਰੇ ਭਰਾ ਵਧੀਆ ਚਾਹੀਦੇ ਆ।
ਹੈਂ ਵਧੀਆ ਚਾਹੀਦੇ ਆ,
ਜੇ ਕੋਈ ਮਾੜਾ ਤੇ ਉਹਨੂੰ ਵੀ ਨਾਲ ਲੈ ਕੇ ਆਓ, ਬਰਾਬਰ ਤੇ ਰੱਖੋ, ਇਹ ਗੱਲ ਬਣਦੀ ਆ।
ਨਾਲ ਲੈ ਕੇ ਆਓ, ਸਹੀ ਗੱਲ।
ਇਹ ਮੈਨੂੰ ਭਰਾ
ਤੈਨੂੰ ਤੂੰ ਤੂੰ ਬਸ ਐਤਵਾਰ ਦੇ ਐਤਵਾਰ ਆਪ ਤੁਰ ਪਈ ਕਰੀ, ਬਾਕੀ ਆਪਾਂ ਸਾਰਿਆਂ ਨੂੰ ਲੈ ਆਉਣਾ ਕਰਨਾ, ਠੀਕ ਆ?
ਮਾਤੜ ਨੂੰ ਲੈ ਆਉਣਾ ਕਰਨਾ ਇਹਨਾਂ ਨੇ। ਐ ਉਹ ਮਾਤੜ ਨੂੰ ਲੈ ਆਉਣਾ ਕਰਨਾ।
ਤੂੰ ਕਿੱਥੋਂ ਮਾਤੜਾ ਭਰਾ?
ਇਹ ਮਾਤੜ ਭਾਜੀ
ਥੋੜੇ ਬ੍ਰੈਡ ਪਾ ਦੇ, ਮਿਕਸ ਕਰ ਦੇ।
ਇੱਕੋ ਬ੍ਰੈਡ ਪਕੌੜਾ ਖਾਣਾ ਕਿੱਦਾਂ ਦਾ ਵਾ? ਵੱਡਾ ਵਾ।
ਬਰਫੀ ਦੇ ਦੋ ਨਾਲ ਥੋੜੀ ਜੀ। ਨਿਕਲ ਪਏ ਆ ਆਹ ਭਾ ਦੀ ਦੁਕਾਨ ਤੋਂ ਬਰਫੀ ਬਣਾਉਂਦਾ। ਦੱਸੋ ਮੁੰਡਿਓ ਕਿਦਾਂ ਦੀ ਬਰਫੀ ਆ, ਸੱਚੀ ਦੱਸਿਓ।
ਓਏ ਹੋਏ, ਬਰਫੀ ਬਹੁਤ ਸਵਾਦ ਆ ਯਾਰ, ਬੇਸਣ
ਬਰਫੀ ਬਹੁਤ ਸਵਾਦ ਆ,
ਕਹਿੰਦੇ ਜਿੰਨੀਆਂ
ਨੇ ਵੀ ਹੱਥ ਕਰਾਈ
ਬੇਸਨ ਉਹ ਤੋਂ ਹੀ ਸਵਾਦ ਵਧੀਆ।
ਵੈਸੇ ਜਿੰਨੀਆਂ ਦੁਕਾਨਾਂ ਛੋਟੀਆਂ ਹੋਣ ਨਾ, ਵਾਕਈ ਉਹ ਚੀਜ਼ ਪਕੌੜੇ ਬਣਾਏ ਉਹਨੇ ਤੇ
ਚੀਜ਼।
ਉਹ
ਪਕੌੜੇ ਜਾਨ ਕੱਢਤੀ, ਤੇ ਜੇ ਬੇਸਨ ਚੈੱਕ ਕੀਤਾ ਸਾਬੀ ਨੇ ਤੇ ਉਹ ਚ ਵੀ ਜਾਨ ਕੱਢਤੀ। ਉਹ ਪੈਣ ਲੱਗ ਪਈਆਂ ਛਿੱਟੀਆਂ, ਉਹ ਗੱਲਾਂ ਤੇਰੀਆਂ ਸੱਚ ਹੋ ਗਈਆਂ ਓਏ।
ਉਹ ਗੱਲਾਂ ਤੇਰੀਆਂ ਸੱਚ ਹੋ ਗਈਆਂ।
ਇਹ ਨਾ ਇਲਾਕਾ ਇੰਨਾ ਵਧੀਆ ਆ, ਜਿੱਦਾਂ ਹੀ ਪਠਾਨਕੋਟ ਵੱਲ ਨੂੰ ਚੜੋ ਨਾ ਤੇ ਮੌਸਮ ਸਾਡੇ ਉਧਰ ਧੁੱਪ ਚੜੀ ਆ। ਤੇ ਆ ਮੈਂ ਤੁਹਾਨੂੰ ਦਿਖਾਉਣਾ ਛਿੱਟਾਂ ਪੈਣ ਲੱਗ ਪਈਆਂ ਆ, ਆ ਦੇਖਿਓ ਜਦੋਂ ਛਿੱਟਾਂ ਪੈਣ ਲੱਗ ਪਈਆਂ ਤੇ ਬੱਦਲ ਦੇਖੋ ਤੁਸੀਂ,
ਓ ਮਾਂ ਸ਼ੁਕਰ
ਸਾਡੇ ਤੋਂ ਬਿਲਕੁਲ ਨੇੜੇ ਤੇੜੇ ਹੀ ਆ, ਕਿੱਡੀ ਕੁ ਦੂਰ ਆ ਕਿਤੇ ਆ, ਪੰਜ ਮਿੰਟ ਨਹੀਂ ਹੋਏ ਦਸ ਮਿੰਟ ਤੁਰਿਆਂ ਨੂੰ। ਆਹ ਦੇਖੋ ਜੀ ਇੱਥੇ ਸੁੱਕਾ, ਇਹ ਹੁਣ ਤੁਹਾਨੂੰ ਮੀਂਹ ਦਿਖਾਉਨੇ ਆ।
ਆ ਇੱਥੇ ਸੁੱਕਾ ਵਾ।
ਇਹ ਲੱਭਦਾ ਪਿਆ ਤੁਹਾਨੂੰ, ਲੱਭਣ ਲੱਗ ਪਿਆ ਕਿ ਨਹੀਂ? ਆਹ ਹੋ ਗਈ ਤਾੜ ਤਾੜ, ਚੱਲ ਆਹ ਹੀ ਮੌਸਮ ਦੇ ਰੰਗ ਇੱਥੇ। ਦੇਖ ਲਾ ਭਾਜੀ ਪਠਾਨਕੋਟ ਅਜੇ ਐਂਟਰ ਹੋਣ ਨੂੰ ਅਜੇ ਦਸ ਮਿੰਟ ਪਏ ਆ, ਦਸ ਮਿੰਟ ਪਏ ਆ, ਲੱਭਦਾ ਪਿਆ ਕੋ। ਐਦਾਂ ਦਾ ਮੌਸਮ ਆ ਸਾਬੀ ਇੱਥੇ, ਤਾਂ ਹੀ ਤੇ ਇੱਧਰ ਆਉਣ ਨੂੰ ਦਿਲ ਕਰਦਾ ਆ। ਕਰ ਗੱਲ।
ਪਾਣੀ ਨੂੰ ਬੱਦਲ ਦੇ ਹਿਸਾਬ ਨਾਲ ਗਿਆ ਰੇਂਜ ਤਾਂ ਬੰਦੇ ਦਾ
ਹਾਂ ਨਹੀਂ ਨਹੀਂ ਆਹੋ ਆ ਮਿਲਟਰੀ ਏਰੀਆ, ਸਾਫ ਸੁਥਰਾ ਸ਼ਹਿਰ। ਓਏ ਹੋਏ ਹੋਏ, ਅੱਜ ਕਿੰਨੇ ਦਿਨਾਂ ਬਾਅਦ ਮੀਂਹ ਦੇਖਿਆ, ਮੀਂਹ ਦੇਖੇ ਨੂੰ ਕਿੰਨਾ ਚਿਰ ਹੋ ਗਿਆ ਭਰਾਵਾ।
ਸਹੀ ਗੱਲ।
ਕੋਈ ਨਹੀਂ, ਦੇ ਦੂ ਕੇ ਪਿੰਡ ਚੱਲ ਜਾ ਕਰਾਂਗੇ, ਮੀਂਹ ਬਹੁਤ ਪੈ ਗਿਆ।
ਆਹੋ, ਚੱਲ ਸਾਲਾ ਮਸਾ ਬਈ। ਪਠਾਨਕੋਟ ਸ਼ਹਿਰ ਆਪਾਂ ਬਾਹਰੋਂ ਬਾਹਰ ਕ੍ਰਾਸ ਕਰ ਲਿਆ ਬਾਈਪਾਸ ਰੋਡ ਤੋਂ, ਤੇ ਹੁਣ ਆਪਣਾ ਆਉਣ ਲੱਗਾ ਚੌਂਕ। ਕਿਹੜਾ ਚੌਂਕ ਕਹਿੰਦੇ ਇਹਨੂੰ? ਜੰਮੂ ਵਾਲਾ ਚੌਂਕ, ਜੰਮੂ ਵਾਲਾ ਗੋਲ ਚੌਂਕ ਆ ਇਹ।
ਆ ਨਾ ਨਾ,
ਜੰਮੂ ਨੂੰ ਜਾਂ ਭੈਣ ਗਾਂਧੀ ਚੌਂਕ ਤੇ ਉਧਰ ਰਹਿ ਗਿਆ, ਗਾਂਧੀ ਚੌਂਕ ਥੋੜੀ ਆ।
ਗਾਂਧੀ ਚੌਂਕ ਆ ਵੀ ਗਾਂਧੀ ਚੌਂਕ ਆ, ਪੜ ਲਈ ਭਾਵੇਂ।
ਚੱਲ ਗਾਂਧੀ ਚੌਂਕ ਹੀ ਆਊਗਾ, ਪਤਾ ਨਹੀਂ ਮੈਨੂੰ। ਇੱਥੋਂ ਆਪਾਂ ਹੋ ਜਾਣਾ ਆ ਖੱਬੇ ਨੂੰ। ਪਹਿਲਾਂ ਆਪਾਂ ਬਾਬਾ ਸ਼੍ਰੀ ਚੰਦ ਜੀ ਦੇ ਮੱਥਾ ਟੇਕਾਂਗੇ, ਉਹ ਤੋਂ ਬਾਅਦ ਆਪਾਂ ਕਿਤੇ ਇੱਧਰ ਨੂੰ ਕਿਤੇ ਲੋਕੇਸ਼ਨ ਤੇ ਜਾਵਾਂਗੇ। ਪਹਿਲਾਂ ਆਪਾਂ ਮੱਥਾ ਟੇਕਣ ਚੱਲੇ ਆ। ਮੱਥਾ ਟੇਕ ਕੇ ਕੰਮ ਅਸੀਂ ਫੇਰ ਹੀ ਸ਼ੁਰੂ ਕਰੀਦਾ। ਸ਼੍ਰੀਨਗਰ ਨੂੰ ਆਹ ਰੋਡ ਚੱਲ ਗਿਆ ਤੇ ਇੱਧਰ ਨੂੰ ਚੱਲ ਗਿਆ ਗੁਰਦਾਸਪੁਰ ਦੀਨਾਨਗਰ ਨੂੰ, ਤੇ ਨਾਲ ਹੀ ਇੱਥੋਂ ਤਿੰਨ ਕੁ ਕਿਲੋਮੀਟਰ ਬਾੜ ਸਾਹਿਬ ਗੁਰਦੁਆਰਾ ਸਾਹਿਬ ਆ। ਤੇ ਮਿਲਦੇ ਆਪਾਂ ਮੱਥਾ ਟੇਕ ਕੇ ਹੈਗੇ ਰਾਹ ਤੇ ਬਾਬੇ ਸ਼੍ਰੀ ਚੰਦ ਜੀ ਵਾਲੇ ਦੇ ਤੇ ਤੇ ਮੱਥਾ ਟੇਕ ਕੇ ਆਪਾਂ ਨਾਲ ਹੀ ਨਿਕਲ ਕੇ ਤੇ ਫਿਰ ਅਸੀਂ ਅੱਗੇ ਨੂੰ ਨਿਕਲ ਪੈਣਾ। ਮੱਥਾ ਟੇਕਣਾ ਜ਼ਰੂਰੀ ਆ ਸਾਡਾ, ਲਾਜ਼ਮੀ ਆ। ਟੇਢਾ ਕਰਕੇ ਬਣਾਈ ਵੀਡੀਓ ਸਾਬੀ, ਤੂੰ ਬਣਾ।
ਫੜਾ ਮੈਨੂੰ। ਲਾਉਂਦੇ ਦੀ ਬਣਾ ਦਿਆਂਗੇ ਬੈਲਟ ਲਾ ਰਿਹਾ ਨਰਵੈਰ ਪੰਨੂ ਤੇ ਇੱਧਰ ਆ
ਇਹਨੂੰ ਮੈਂ ਕਹਿ ਸਹੀ ਲੱਗੀ ਤੇ ਆਪਾਂ। ਚਲ ਆ ਜਾਓ ਫਿਰ, ਮੱਥਾ ਟੇਕ ਆਈਏ।
ਬਹੁਤ ਸੋਹਣੇ ਐਨ ਆਜੋ, ਨਾਲ ਹੀ ਮੱਥਾ ਟੇਕੀਏ ਸਰ।
ਸਾਬੀ, ਪਹੁੰਚ ਗਈਆਂ ਸਰਕਾਰਾਂ।
ਮਹਾਰਾਜ। ਹਾਂਜੀ ਹਾਂਜੀ, ਆ ਕਵਿਸ਼ਰੀ ਜਥੇ ਵਾਲੇ ਵੀ ਤੁਹਾਡੇ ਨਾਲ ਹੀ ਤੁਰੇ ਆ।
ਹਾਰ
ਹੈਂ,
ਆਜੋ ਆਜੋ।
ਤੇਰੀ
ਚਲੋ ਠੀਕ ਹੈ ਯਾਰ, ਮੈਨੂੰ ਲੱਗਦਾ ਕੋਈ ਦਰਖਤ ਦਰੁਖਤ ਫ੍ਰੀ ਮਿਲੰਦੇ ਆ, ਲੋਕੀ ਬੜੇ ਲਿਆਉਂਦੇ।
ਆਹੋ ਯਾਰ, ਹਨਾ ਲੈ ਜਾਂਗੇ ਜੇ ਕੋ।
ਚਲੋ ਜਾ ਕੇ ਦੇਖਦੇ ਅੱਗੇ। ਹਾਂ, ਟਾਈਮ ਕਰੋ, ਟਾਈਮ ਲੱਗ ਜਾਣਾ।
ਹੈਂ, ਲੱਗਦਾ ਉਹ ਪਹਾੜਾਂ 'ਚ ਜਾਣਾ ਹੁਣ ਆਪਾਂ। ਚਲੀਏ ਫਿਰ, ਦੋ ਮਿੰਟ ਗਾਉਣ।
ਮੈਂ ਕਿਹਾ ਚਾਚੇ ਨੇ ਖੰਡ ਟੈਂਪੂ ਦੀ ਮਰਾ ਲੈਣੀ, ਜਿਹੜੇ ਹਿਸਾਬ ਨਾਲ ਉਧਰ ਨੂੰ ਝੋਲਾ ਉਹ ਤੁਰਨ ਦੇ। ਵੀਹ ਵਾਰ ਕਹਿਤਾ ਇੱਧਰ ਹੋਇਆ।
ਇਹਨੂੰ ਬੁੱਢੀ ਕਹਿੰਦੀ ਕਹਿੰਦੀ ਕਾਕਾ ਮਾੜਾ ਜਿਹਾ ਪਰੇ ਹੋਈ, ਅੱਗੇ ਕਿੱਧਰ ਦੀ ਨਿਕਲ ਜਾਣਾ ਆ।
ਹਾਂ ਹਾਂ, ਪੈ ਗਿਆ ਉਹਨੂੰ ਟੁੱਟ ਗਿਆ।
ਪਿਆਰ ਨਾਲ ਨਹੀਂ ਉਹ ਬੋਲਦਾ ਹੈ ਨਾ, ਪੈਂਦਾ ਟੁੱਟ ਗਈ ਆ।
ਹਾਂ, ਅੱਗੇ ਮਾਤਾ ਸੰਗਤ ਆ, ਮੈਂ ਉੱਤੋਂ ਦੀ ਲੰਘ ਜਾ।
ਹੈਂ ਲਾਜੇ ਭਾ, ਗੁੱਸਾ ਕਰ ਲਈ ਆਉਂਦਾ ਤੈਨੂੰ ਇੰਨਾ? ਹੈ ਕਿੱਦਾਂ?
ਲੋਕਾਂ ਨੂੰ ਯਾਰ ਇਹ ਨਹੀਂ ਪਤਾ ਵੀ ਅੱਗੇ ਕਿੰਨੇ ਜਣੇ ਖਲੋਤੇ ਆ।
ਹਾਂ, ਸਹੀ ਗੱਲ ਆ। ਇਹ ਤੂੰ ਪਿਆਰ ਨਾਲ ਕਹਿ ਦਿੰਦਾ, ਆਂਟੀ ਰਸ਼ ਬਹੁਤ ਆ ਅੱਗੇ, ਗੁੱਸੇ 'ਚ ਕਿਉਂ ਕਿਹਾ ਹੈ?
ਪਿਆਰ ਨਾਲ ਦੀ ਚੀਜ਼ ਹੈ ਨਹੀਂ ਆਪਣੇ ਕੋਲ।
ਪਿਆਰ ਨਾਲ ਦੀ ਚੀਜ਼ ਲਾਜੇ ਉਸਤਾਦ ਕੋ ਨਹੀਂ ਹੈਗੀ। ਤੇ ਆਹ ਰਾਣੀ ਆਪਣੀ ਲੱਗੀ ਆ, ਇਹਨੂੰ ਆਪਾਂ ਇੱਥੋਂ ਹੁਣ ਕੱਢਾਂਗੇ। ਤੇ ਚਲੋ bye bye, take care, love you, see you soon.
Drive ਕਰੋ।
Gurdwara Sahib ਟੇਕ ਲਿਆ ਮੱਥਾ ਤੇ ਇੱਥੋਂ ਨਿਕਲਣ ਲੱਗੇ ਆ ਤਾਂ ਦੇਖਦੇ ਆ ਕੋਈ ਲੋਕੇਸ਼ਨ, ਜੇ ਕੋਈ ਸਾਡਾ ਇਰਾਦਾ ਆ ਰਣਜੀਤ ਸਾਗਰ ਡੈਮ ਤੇ ਜਾਣ ਦਾ। ਮੈਂ ਕਿਹਾ ਦੇਖਦੇ ਆ, ਦੇਖਿਆ ਨਹੀਂ ਹੈਗਾ ਰਣਜੀਤ ਸਾਗਰ ਡੈਮ। ਨਾਲੇ ਜਿਹੜੇ ਆਪਣੇ ਵੀਰ ਭਰਾ ਸਾਨੂੰ ਵੇਖਦੇ ਉਹਨਾਂ ਨੂੰ ਵੀ ਬੰਦਾ ਦਿਖਾ ਦਿੰਦਾ ਆ, ਆਪ ਹੀ ਦੇਖ ਲੈਂਦਾ ਜਿਹੜੀ ਚੀਜ਼ ਨਹੀਂ ਦੇਖੀ ਹਨਾ। ਤੇ ਇਹ ਮੈਂ ਬਾੜ ਸਾਹਿਬ ਦਾ ਵੀਡੀਓ ਤਾਂ ਨਹੀਂ ਜ਼ਿਆਦਾ ਬਣਾਈ ਕਿਉਂਕਿ ਮੈਂ ਅੱਗੇ ਵੀ ਪਹਿਲਾਂ ਵੀ ਇੱਕ ਵਲੌਗ ਪਾਇਆ ਆ, ਸੋ ਤਾਂ ਕਰਕੇ ਮੈਂ ਵੀਡੀਓ ਜ਼ਿਆਦਾ ਨਹੀਂ ਬਣਾਈ, ਮੇਨ ਮੇਨ ਜੀ ਵੀਡੀਓ ਬਣਾਈ ਆ। ਸੋ ਤੁਸੀਂ ਦੇਖ ਲਿਓ। ਤੇ ਹੁਣ ਆਪਾਂ ਅੱਗੇ ਜਾ ਕੇ ਮਿਲਦੇ ਆ ਤੇ ਜਿੱਥੇ ਵੀ ਰੁਕਦੇ ਆ ਤੁਹਾਨੂੰ ਦਿਖਾਉਂਦੇ ਆ ਫਿਰ ਜੋ ਵੀ ਗੱਲਬਾਤ ਹੈਗੀ। ਮੌਸਮ ਬਹੁਤ ਵਧੀਆ ਹੋ ਗਿਆ ਆ, ਮੌਸਮ ਬਹੁਤ ਠੰਡਾ ਹੋ ਗਿਆ ਆ ਤੇ ਬੜਾ ਆਨੰਦ ਮੇਲਾ ਆਊਗਾ ਅੱਜ। ਗਰਮੀ ਦੇ ਵਿੱਚ ਥੋੜਾ ਔਖਾ ਹੁੰਦਾ ਪਰ ਮੌਸਮ ਵਧੀਆ ਆ। ਸੋ ਮਿਲਦੇ ਆ ਅੱਗੇ ਜਾ ਕੇ।
ਇਹਨਾਂ ਤੇ ਰਣਜੀਤ ਸਾਗਰ ਡੈਮ ਤਰ ਕੇ ਲੰਘ ਜਾਣਾ ਜਿੱਦਾਂ ਦਾ ਹਿਸਾਬ ਕਿਤਾਬ ਆ, ਦੇਖ ਲਓ। ਮੁੱਛਾਂ ਤਾਂ ਨਹੀਂ ਪਤਾ ਲੱਗਦਾ, ਇੱਧਰ ਮਾਰ ਕੈਮਰਾ ਤੇ ਪਤਾ ਲੱਗਦਾ ਨਾ ਕਿ ਬੰਦਾ ਆਇਆ ਲੜ
ਤੇ ਹੁਣ ਨਹੀਂ ਉਦਾਂ ਤੂੰ ਤੇ ਤੇਰੀਆਂ ਹੈ ਨਹੀਂ, ਹੁਣ ਕੀ ਕਰੀਏ ਯਾਰ।
ਆ
ਹੈਗੀਆਂ ਤੇ ਕਿਉਂ ਹੈ ਨਹੀਂ ਆ।
ਲਕੀਰਾਂ ਵਾਹੀਆਂ ਪੈਨਸਲ ਨਾਲ।
ਹਾਂ ਲਕੀਰ। ਚੱਲ ਭਰਾ ਠੀਕ, ਜਿੱਦਾਂ ਤੁਹਾਨੂੰ ਸਹੀ ਲੱਗਦਾ।
ਹੋਰ ਹੋਰ
ਚਾਚੇ ਦੀਆਂ ਮੁੱਛਾਂ ਦੇਖ ਲੈ ਤੂੰ, ਇਹਨੇ ਸਾਰੀ ਟਾਈਮ ਦੀ ਬੂਟੀ ਬਾਟੀ ਇਕੱਠੀ ਕਰਕੇ ਇੱਥੇ ਲਾ ਲੈ। ਇੱਕ ਵਾਰ ਨਿਕਲ ਗਿਆ ਨਾ ਵਿੱਚੋਂ ਦੀ, ਇੱਕ ਏਦਾਂ ਹੀ ਆਉਂਦਾ ਚੀਰਦਾ ਹੀ ਫਿਰ ਵੂ ਵੂ ਏਦਾਂ ਹੀ ਜਾਣਾ ਇਹਨੇ।
ਹੋਰ ਇਦਾਂ ਹੀ ਜਾਣਾ ਭਰਾ।
ਹਾਏ ਰੱਬਾ।
ਯਾਰ ਠੀਕ ਆ, ਕਰੋ ਚੈੱਕ ਨਜ਼ਾਰਾ। ਓਏ ਹੋਏ, ਗੱਡੀ ਲਾਈ ਸਾਈਡ ਤੇ, ਬੰਦੇ ਅੰਦਰ ਹੀ ਬੈਠੇ ਆ। ਮੀਂਹ ਪੈਣ ਦਿਆ, ਮੌਸਮ ਇੰਨਾ ਠੰਡਾ। ਆਹ ਦੇਖੋ, ਆਹ ਬੱਦਲ, ਧੁੰਦ ਵੇਖੋ ਬੱਦਲਾਂ 'ਚ ਕਿੱਦਾਂ ਛਾਈ ਪਈ ਆ। ਇਹ ਜਿੱਦਾਂ ਹੀ ਆਪਾਂ ਪਠਾਨਕੋਟ ਤੋਂ ਉੱਪਰ ਨੂੰ ਚੜ੍ਹਦੇ ਡਲਹੌਜੀ ਰੋਡ ਤੇ, ਤੇ ਇੰਨਾ ਵਧੀਆ ਵਿਊ ਦੇਖਣ ਨੂੰ ਮਿਲਦਾ ਆ। ਸਾਡਾ ਇਲਾਕਾ ਯਾਰ ਬਹੁਤ ਵਧੀਆ, ਸਾਨੂੰ ਬੜਾ ਕੁਝ ਦੇਖਣ ਨੂੰ ਮਿਲਦਾ ਨੇੜੇ ਨੇੜੇ। ਆ ਵੇਖੋ ਆਨੰਦ ਮੇਲੇ, ਜਿਹੜਾ ਮੀਂਹ ਪੈਣ ਦਿਆ ਨਾ, ਇਹ ਤੇ ਚਾਰ ਚੰਨ ਲਾਈ ਜਾਂਦਾ ਨਾ ਇੱਧਰਲੇ ਏਰੀਏ ਨੂੰ।
ਸਾਬੀ ਤੇਰੇ ਦੋਸਤ
ਜਸਕਰਨ, ਆਹ ਉਹਦੇ ਤੇਰੇ ਰਿਸ਼ਤੇਦਾਰ, ਆਹ ਉਹਦੇ ਉਹਨੇ ਬਾਹਾਂ ਚੱਕ ਲਈਆਂ ਵੀ ਮੇਰਾ ਸਾਬੀ ਆਇਆ ਆ। ਉਹਦੇ ਹੈਲੋ, ਉਹਦੇ ਉਹਦੇ ਇਹਨੂੰ ਓਏ ਹੋਏ।
ਉਹਦੇ ਕਿੱਦਾਂ ਗੋਡਾ ਕੰਮ
ਚੱਲ ਫੜਾ ਦੂਜਾ ਪੈਕਟ ਵੀ ਲੈ ਲਾਂਗੇ ਹੋਰ,
ਨਾ
ਤੂੰ ਡਰਦਾ ਹੀ ਬੜਾ ਵਾ ਤੇ।
ਫੜਾ ਭਲਾ। ਚੱਲ ਫੋਨ ਮੈਨੂੰ ਫੋਨ ਦੀ ਹੈ ਨਾ, ਫੋਨ ਨਾ ਘੁਆ ਦਵੀਂ।
ਉਹ ਯਾਰ ਬ-
ਦੋਨੇ ਹੱਥਾਂ ਨਾਲ ਫੜੋ ਵਧੀਆ ਜੀ ਕਰਕੇ, ਹਲਾਓ ਨਾ। ਹਾਂ
ਆ ਲੈ ਓਏ,
ਆ ਜਾ ਪੁੱਤ, ਸਾਬੀ ਚਾਚਾ ਦੇਣ ਦਿਆ ਤੈਨੂੰ।
ਆ ਲੋ ਆ ਲੋ, ਫੜ ਲੋ ਯਾਰ,
ਸਾਲੇ ਨਾਰਾਜ਼ ਹੋ ਗਏ ਤੇ ਤੋਂ ਇੱਕ ਤੇ ਕਰਦੇ, ਇੱਕ ਤੇ। ਹਾਂ
ਫੜ ਲੋ ਹੁਣ। ਏਡੀ ਬੇਸ਼ਰਮੀ ਹੋ ਗਈ, ਪਹਿਲੇ ਤੇ ਖਾਧਾ ਨੀ ਜਾਂਦਾ ਤੇ ਤੋਂ।
ਇਹ ਨਖਰੇ ਬੜੇ ਕਰਨ ਦੇ ਓਏ। ਤੇ ਸਾਬੀ ਤੇਰੇ ਤੋਂ ਤੇ ਸਾਲਿਆ ਲੇਜ਼ ਲੈ ਕੇ ਨਹੀਂ
ਉਹ ਮਾਮਾ ਦੇ ਲੈ, ਉਹ ਸੁਣ ਲੈਣੀ ਗੱਲ ਉਹਨੇ ਮੇਰੀ ਗੱਲ।
ਆ ਆਊਗਾ ਆਊਗਾ।
ਉਹ ਫੜ ਲੋ ਹੁਣ
ਅਗਲਿਆਂ ਨੂੰ ਪੁੱਛ ਰਹੇ ਤੇ ਇਹਨਾਂ ਦਾ ਦਿਮਾਗ ਖਰਾਬ ਲੈਣਗੇ ਸੁੱਟ ਤੇ।
ਅੱਗੇ ਵਾਲੇ ਨੂੰ ਫੜਾਉਣਾ।
ਮੈਂ ਚੱਲਾਂ ਸਾਲਿਆ।
ਉਹ ਰਾਹ ਨੂੰ ਰੋਕ ਲਾ, ਰੋਕ ਲਾ।
ਉਹ ਨਹੀਂ ਯਾਰ ਚੱਲੀਏ।
ਰੋਕ ਲਾ, ਰੋਕ ਲਾ, ਭੱਜੇ ਪੈ ਗਈ।
ਲੈ ਦੱਸ, ਤੂੰ ਸੁੱਟਿਆ ਨਹੀਂ ਸਾਲਿਆ, ਸੁੱਟ ਦੇ
ਹਾਂ।
ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ।
ਹੁਣ, ਸੁੱਟ ਦੇ, ਹਾਂ ਸੁੱਟ ਦੇ ਫੇ।
ਆ ਲੈ। ਨਹੀਂ ਨਹੀਂ ਨਹੀਂ, ਹੱਥ 'ਚ ਫੜਨਾ ਮੇਰੇ ਤੋਂ।
ਉਹ ਨਹੀਂ ਫੜਨਾ ਯਾਰ, ਹੱਥ 'ਚ ਨਹੀਂ ਫੜਨਾ ਉਹਨਾਂ ਨੇ।
ਆ ਲੈ ਪੁੱਤ।
ਉਹ
ਆਏ ਆ
ਆਹੋ, ਆਇਆ ਆ ਦੇਖਣ ਦੇ।
ਹਾਂ, ਕਿਉਂ ਸਾਬੀ ਦੇ ਲੇਜ਼ ਖਾ ਲਏ ਵੀ ਉਹਨਾਂ ਨੇ। ਕਹਿੰਦੇ ਨੇ ਸ਼ੁਕਰ ਆ ਕਿ ਬੰਦਾ ਆਇਆ ਸਾਡੇ ਲਈ ਖਾਣ ਪੀਣ। ਇਹ ਅਸਲ 'ਚ ਨਾ ਇਹਨਾਂ ਨੂੰ ਲੋਕ ਪਾ ਕੇ ਜਾਂਦੇ ਕੇਲੇ ਕੁਲੇ ਜਿੱਦਾਂ।
ਹਾਂ,
ਆਹ ਐਵੇਂ ਬਣਦਾ ਵੀ ਜਦੋਂ
ਭਾਜੀ ਰੋਡ ਦੇ ਯਾਰ ਹੈ ਕਿ ਨਹੀਂ ਰੋਡ, ਇਦਾਂ ਦੇ ਰੋਡ ਪੱਧਰੇ ਨਹੀਂ ਹੈਗੇ ਜਿੱਦਾਂ ਦੇ ਉਹਨਾਂ ਨੇ ਇੱਥੇ ਪਹਾੜਾਂ 'ਚ ਬਣਾਤੇ ਆ।
ਰੋਡ ਵਾਕਈ ਬਹੁਤ ਜ਼ਬਰਦਸਤ। ਹੂੰ, ਪਹਾੜਾਂ 'ਚ ਬਣਾਤੇ ਬਿਲਕੁਲ।
ਹੈਂ, ਤੇ ਬਾਕੀ ਮਿਲਦੇ ਆ ਅੱਗੇ ਜਾ ਕੇ। ਇੱਥੇ ਰੁਕੀਏ ਦੋ ਮਿੰਟ ਕਿਤੇ।
ਰੋਜ਼
ਉੱਥੇ ਮੈਗੀ ਤੇ ਰੁਕਣਾ ਆਪਾਂ।
ਓਏ ਹੋਏ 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 ਹੋਏ, ਫੋਟੋ ਫੋਟੋ ਖਿੱਚਦੇ ਯਾਰ ਦੋ ਚਾਰ।
ਆਹੋ ਆ।
ਜੀ ਤੁਸੀਂ ਆਪ ਦੇਖ ਸਕਦੇ ਆ, ਮੈਂ ਹੈ ਕਿ ਨਹੀਂ ਯਾਰ, ਰੂਹ ਖੁਸ਼ ਹੋ ਗਈ ਦੇਖ ਕੇ। ਗੱਡੀ ਨਾ ਮੱਲੋ ਮੱਲੀ ਰੋਕਣੀ ਪੈ ਗਈ ਸਾਨੂੰ।
ਅੰਦਰ ਤੋਂ ਉਹ ਦੇਖ, ਦੋ ਚੀਜ਼ਾਂ ਖੜੀਆਂ ਨੇ ਜਿਹੜੀਆਂ, ਉਹ ਕਿੱਦਾਂ ਕਿੰਨੀ ਵਧੀਆ ਪੁਲ ਆ ਸ਼ਾਇਦ ਉਹ ਦੇਖਾ ਨਾ ਉਹ।
ਕਿਹੜੀਆਂ? ਹਾਂ, ਉਹੋ ਹੀ ਤੇ ਪੁਲ ਦੇਖਣ ਜਾਣਾ। ਇਹ ਜਿਹੜਾ ਪੁਲ ਆ ਨਾ, ਇਹ ਨਵਾਂ ਪੁਲ ਬਣਾਇਆ ਤਾਰਾਂ ਵਾਲੇ, ਜਿਹੜੇ ਉਹ ਵੱਡੇ ਸ਼ਹਿਰਾਂ 'ਚ ਪੁਲ ਨਹੀਂ ਹੁੰਦੇ, ਇਹ ਉਹ ਤਾਰਾਂ ਜੀਆਂ ਵਾਲਾ ਪੁਲ ਬਣਿਆ ਆ।
ਹਾਂ ਹਾਂ ਹਾਂ।
ਇਹ ਹੈ ਪਤਾ ਨਹੀਂ ਰਸਤਾ ਕਿੱਧਰ ਦੀ ਇੱਥੋਂ ਨਾ, ਇਹ ਫੇਰ ਪੰਦਰਾਂ ਵੀਹ ਕਿਲੋਮੀਟਰ ਪੈ ਜਾਂਦਾ। ਦੇਖ ਲੈਨੇ ਆ, ਜਾਵਾਂਗੇ।
ਹੂੰ, ਬੱਦਲ ਦੇਖ, ਆ ਚੀਜ਼ ਦੇਖ ਯਾਰ ਕਿੰਨੀ ਕਿਆ
ਆਏ ਤੇ ਹੈ ਹੀ, ਆਏ ਤੇ ਹੈ ਹੀ ਆ। ਓਏ ਹੋਏ, ਦੇਖੋ ਜੀ ਇੱਕ ਵਾਰੀ ਤਾਮਾ ਜਾਮਾ, ਕਿਆ ਸੋਹਣਾ ਵਿਊ ਆ। ਮਿੰਨੀ ਗੋਆ ਤੁਹਾਨੂੰ ਮੈਂ ਇੱਥੋਂ ਹੀ ਦਿਖਾ ਦੇਣਾ ਜਿੱਥੇ ਆਪਾਂ ਜਾਈਦਾ ਆ। ਆਹ ਜਿਹੜੀ ਗਰਾਊਂਡ ਲੱਭਦੀ ਪਈ ਆ ਨਾ, ਇਹਨੂੰ ਮਿੰਨੀ ਗੋਆ ਹੀ ਕਹਿ ਦਿੰਦੇ ਆ। ਇੱਥੇ ਆਪਾਂ ਕਈ ਵਾਰੀ ਗਏ ਆ ਤੇ ਅੱਜ ਆਪਣਾ ਆ ਮਤਲਬ ਟੀਚਾ ਵੀ ਰਣਜੀਤ ਸਾਗਰ ਡੈਮ ਦੇਖਣਾ, ਤੇ ਜੇ ਅੱਜ ਹੋਇਆ ਤੇ ਆਪਾਂ ਆਹ ਜਿਹੜਾ ਪੁਲ ਵੀ ਦੇਖਾਂਗੇ, ਜਿਹੜਾ ਬ੍ਰਿਜ ਬਣਿਆ ਨਾ, ਤੇ ਇਹ ਵੀ ਅੱਜ ਸਾਡਾ ਇਰਾਦਾ ਕਿ ਇਹ ਵੀ ਆਪਾਂ ਦੇਖ ਕੇ ਆਈਏ। ਸੋ ਮੈਂ ਕਿਹਾ ਇੱਕ ਵਾਰੀ ਰੋਕ ਕੇ ਤੁਹਾਨੂੰ ਦਿਖਾ ਦਿੰਦੇ ਆ। ਰੋਡ ਵੇਖੋ, ਟਾਵੀਂ ਟਾਵੀਂ ਬੱਸ ਆਉਂਦੀ ਆ ਤੇ ਸ਼ਾਂਤੀ ਵਾਲਾ ਮਾਹੌਲ ਆ ਪੂਰਾ। ਓਏ ਆ ਜਾ ਬਾਹਰ ਤੂੰ ਵੀ। ਪੀ ਬੀ ਜ਼ੀਰੋ ਸੱਤ ਹੁਸ਼ਿਆਰਪੁਰ ਦੀ ਬੱਸ ਕਿੱਧਰ ਜਾਂਦੀ ਆ ਬਈ? ਓਏ ਆ ਜਾ, ਉਹ ਦੇਖ ਨਜ਼ਾਰਾ ਜ਼ਿੰਦਗੀ ਦਾ ਕੀ ਤੂੰ ਯਾਰ ਮਾਮਾ, ਇਹ ਟਾਈਮ ਨਹੀਂ ਲੱਭਦੇ। ਆ ਦੇਖ ਨਜ਼ਾਰਾ, ਆ ਜਾ ਆ ਜਾ ਆ ਜਾ।
ਆ ਗਿਆ, ਆ ਗਿਆ।
ਲਾਜੇ ਪਾ, ਕਿੱਦਾਂ ਲੱਗਾ ਤੈਨੂੰ ਕੰਮ? ਹੈਂ, ਇੱਥੇ ਫੋਟੋਆਂ ਖਿੱਚ ਲਈਏ ਦੋ ਚਾਰ।
ਬਹੁਤ ਘੈਂਟ ਯਾਰ, ਬਹੁਤ।
ਓਏ ਹੋਏ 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 ਹੋਏ, ਵਾਹ ਜੀ ਵਾਹ, ਵਾਹ ਜੀ ਵਾਹ। ਦਿਲ ਕਰਦਾ ਇਹ ਇਲਾਕੇ ਦੇ ਵਿੱਚੋਂ ਜਾਈਏ ਨਾ।
ਜਾਈਏ ਨਾ।
ਕਿੱਡੀ ਕੁ ਦੂਰ ਹੈ ਸਾਡੇ ਤੋਂ ਕਿਤੇ। ਮਹਾ ਆਪਾਂ ਮਜ਼ੇ ਨਾਲ ਆਏ ਆ, ਪੂਰੇ ਮਜ਼ੇ ਨਾਲ। ਤੇ ਜੇ ਆਪਾਂ ਗੁਰਦੁਆਰਾ ਸਾਹਿਬ ਨਾ ਜਾਂਦੇ ਤੇ ਮੇਰੇ ਹਿਸਾਬ ਨਾਲ ਘੰਟੇ ਦੇ ਵਿੱਚ ਇੱਥੇ ਆ ਜਾਂਦਾ ਬੰਦਾ, ਹੈਨਾ?
ਉੱਥੇ ਕਾਫੀ ਟਾਈਮ ਤੋਂ ਅਸੀਂ ਗਏ ਹੋਣੇ ਆਰਾਮ ਨਾਲ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਸੁਣਾਓ ਕੋ ਸਾਬੀ ਜੀ, ਬੜੇ ਸੋਹਣੇ ਲੱਗ ਰਹੇ ਹੋ।
ਸਾਥੀ ਸਾਹਿਬ ਆਏ ਸਨ।
ਉਧਰ ਉੱਪਰ ਮਾਰ ਤੂੰ ਯਾਰ
ਇੱਧਰ ਤੇ ਦਿਖਾਤਾ ਆ ਹੀ।
ਹਾਏ ਹਾਏ,
ਚਾਚੇ ਨੂੰ ਜੀ। ਚਾਚਾ ਇੱਥੇ ਤੇਰਾ ਗਰੋਸਰੀ ਸਟੋਰ ਹੋਏ ਤਾਂ ਕਿੱਦਾਂ ਦਾ ਬਣੇ ਮਾਰਾ ਮਾਹੌਲ ਚ।
ਤੇ ਇੱਥੇ ਤਾਜ਼ਾ ਮਿਲਣੀ, ਤਾਜ਼ਾ ਠੰਡੀ ਹਵਾ।
ਆਏ ਹਾਏ ਹਾਏ ਹਾਏ। ਉੱਥੇ ਫੋਟੋ ਖਿੱਚੀਏ ਬੈਗ ਚਾਚਾ, ਉੱਥੇ ਖਿੱਚਦੇ ਚਾਚਾ। ਓਏ ਆ ਗੋਹੇ ਤੋਂ ਪਰੇ ਹੋ ਗਾਇਸ
ਚੱਲਦੇ ਆ ਹੁਣ ਆਪਾਂ ਗਾਂਹ ਨੂੰ ਤੇ ਦੇਖ ਲਿਆ ਇੱਥੇ ਸਾਰਾ ਸਿਸਟਮ ਜਿਹਾ। ਆਪਾਂ ਆਪ ਵੀ ਵਿਊ ਆਪਣਾ ਚੈੱਕ ਕਰ ਲਿਆ, ਨਾਲੇ ਤੁਹਾਨੂੰ ਵੀ ਦਿਖਾਤਾ ਆ। ਸਾਡਾ ਤਾਂ ਇੱਥੋਂ ਮੇਰੇ ਹਿਸਾਬ ਨਾਲ ਸਾਡਾ ਇੱਥੋਂ ਨਹੀਂ ਤਾਂ ਜਾਣ ਨੂੰ ਦਿਲ ਕਰਦਾ ਪਿਆ ਅੱਗੇ, ਤੇ ਫਿਰ ਤੈਨੂੰ ਪਤਾ ਕੀ ਕੀ ਚੀਜ਼ਾਂ ਹੋਣੀਆਂ। ਸਾਬੀ ਚਲੀਏ, ਇੱਕ ਤੇ ਸਾਲਾ ਇਹ ਬੜੇ ਪਖੰਡ ਕਰ।
ਚਲੋ ਆਪਣੇ ਇੱਕ ਵੀ ਏਦਾਂ ਦਾ ਕਰਦੇ ਆ ਜਾਓ ਇੱਧਰ ਨੂੰ।
ਚਲੋ ਸਾਬੀ ਕਰੀ ਓਏ, ਕਰੀ ਕਰੀ।
ਇਹ ਲੱਗਦਾ ਨਹੀਂ
ਓਏ ਉਹ ਜਿੱਦਾਂ ਕਰਦੇ ਹੁੰਦੇ ਉਹ ਫੌਜੀ ਬੈਂਡ ਵਾਲੇ, ਉਹ ਕਿੱਦਾਂ।
ਆਵੇ ਆ ਜਾ ਯਾਰ।
ਚਲੀਏ ਚਲੀਏ
ਫੌਜੀ ਬੈਂਡ ਵਾਲੇ ਤੇ ਲੱਗਣ ਤੋਂ ਉਦਾਂ ਦੇ ਆਏ ਅੱਜ ਵਰਦੀ ਪਾਉਣ
ਮੁਸ਼
ਚਲੋ।
ਵਾਲੀ
ਮਾੜਾ ਜਿਹਾ ਅੱਧਾ ਕੁ ਕਿਲੋਮੀਟਰ ਹੀ ਗਾਂਹ ਆਏ ਆ ਤੇ ਸਾਨੂੰ ਜਿਹੜਾ ਵਿਊ ਲੱਭਿਆ ਨਾ, ਤੇ ਮੈਂ ਕਿਹਾ ਗੱਡੀ ਇੱਥੇ ਰੋਕਣੀ ਪੈਣੀ, ਗਾਂਹ ਨਿਕਲਿਆ ਨਹੀਂ ਗਿਆ ਸਾਡੇ ਕੋਲੋਂ।
ਤੇ ਵੀ
ਤੇ ਨਾਲੇ ਤੁਹਾਨੂੰ ਵੀ ਇਹ ਨਜ਼ਾਰਾ ਤੁਸੀਂ ਘਰੇ ਬੈਠੇ ਦੇਖ ਸਕਦੇ ਆ। ਇਹ ਆਹ ਵੇਖੋ ਜੀ ਹੁਣ, ਓਏ ਹੋਏ ਹੋਏ, ਆਓ ਗੱਡੀ ਖੜੀ ਕਰਤੀ ਆਪਾਂ, ਠੀਕ ਆ। ਤੇ ਆਹ ਵੇਖ
ਬੱਦਲਾਂ ਤੋਂ ਵੀ ਉੱਪਰ ਪਹਾੜ ਚੜ ਗਏ ਓਏ ਦੱਸ।
ਓਏ, ਉਹ ਆ ਆਪਣੇ ਉਹ ਮਿੰਨੀ ਗੋਆ ਹੋਈਓ। ਇਹ ਆਓ ਦੇਖੋ ਜੀ, ਉਹ ਹੋਟਲ ਜਿਹੜਾ ਤੁਹਾਨੂੰ ਦਿਖਾਇਆ ਅੱਗੇ ਵੀ ਕਈ ਵਾਰੀ, ਆਹ ਹੋਟਲ ਆ ਮਿੰਨੀ ਗੋਆ ਦਾ ਜਿਹੜਾ ਨਵਾਂ ਬਣਦਾ ਪਿਆ ਆ। ਤੇ ਬਾਕੀ ਆਪਾਂ ਹੁਣ ਡੈਮ ਦੇਖਣ ਜਾਵਾਂਗੇ। ਤੇ ਬੰਦੇ ਸਾਡੇ ਸਾਬੀ ਮਾੜਾ ਜਿਹਾ ਕਰਕੇ ਦੱਸੀ ਸਾਡਾ ਫੌਜੀ ਬੈਂਡ ਵਾਲਾ ਹੈਂ। ਇੱਕ ਵਾਰੀ ਫੇਰ ਇਹ ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਕਰਨਾ। ਉਹ ਤੋਂ ਆ ਤੋਂ ਦਾ ਉਹ ਤੋਂ ਚੱਲ ਯਾਰ ਕਰਦੇ ਹੁਣ ਇੱਕ ਵਾਰੀ ਯਾਰੀ ਨਹੀਂ ਫੇਰ ਆ ਸਾਲਾ ਸਾਲਾ ਜਜਨ ਬੜਾ ਤੇ ਆ ਮੁੰਡਾ ਹੀ ਫੌਜੀ ਦਾ ਆ।
ਉਹ ਤੂੰ ਆ ਜਾ। ਨਹੀਂ ਲੱਗਦਾ ਵੀ ਉਦਾਂ ਜਿੱਦਾਂ ਫੌਜੀ ਫੌਜੀ ਜਿਹਾ ਹੁੰਦਾ ਨਾ, ਪਰ ਜਸ਼ਨ ਬਹੁਤ ਸੋਲਾ ਦਿਆ ਪਿਆ ਆਹ ਫੌਜੀ ਦਾ ਮੁੰਡਾ।
ਇਹ ਚੱਲ ਚੱਲ
ਲੱਗ ਲੱਗ ਹੋ ਜਾਓ।
ਚਲੋ ਚਲੋ ਆਇਓ। ਕੋਈ
ਕਹਿੰਦਾ ਵੀ
ਚੱਲ ਘੁੰਮ ਜਾ ਹੁਣ, ਘੁੰਮ ਘੁੰਮ ਕਿੱਦਾਂ ਘੁੰਮਦਾ ਜਾ ਯਕਦਮ ਉਹ ਐ ਡੰਡਾ ਨੀ।
ਯਕਦਮ ਨਹੀਂ, ਡੰਡਾ ਹੈ ਨਹੀਂ ਨਾ ਮੇਰੇ ਤੋਂ, ਡੰਡਾ ਇਦਾਂ ਸੁੱਟ ਕੇ ਨਾਲ ਇਦਾਂ ਕਰਦਾ।
ਚਲੋ ਤੇ ਲਵਾਵਾਂ ਸਾਲਿਆ ਬੜਾ ਘੈਂਟ ਕਰਦਾ, ਲਾ ਲਿਆ ਕਰ ਸਹੀ ਸੂਈ ਇੱਕ ਅੱਧੀ, ਚਾਰ ਪੈਸੇ ਵਾਲੇ ਹਾਜ਼ਰ ਕਰਨਗੇ।
ਚਲੋ ਅੱਛਾ ਇਦਾਂ ਨਾ ਕਰੋ, ਹੀ ਥੱਲੇ ਦੇਖ ਲੈ ਕਿੱਧਰ ਨੂੰ ਡੂੰਗਾ ਵਾ।
ਓਏ ਹੋਏ ਹੋਏ, ਚਲੋ ਯਾਰ ਇੱਥੋਂ ਤਾਂ ਜੇ ਹਿੱਲਣ ਨੂੰ ਦਿਲ ਹੀ ਨਹੀਂ ਕਰਦਾ, ਪਰ ਜਾਣਾ ਪੈਣਾ ਸਾਨੂੰ ਅੱਗੇ।
ਪਿਆਰ ਹੀ ਬਹੁਤ ਆ ਯਾਰ।
ਮਿੱਟੀ ਵੀ ਲਾਲ ਜੀ ਆ ਸਾਲੀ ਦੀ, ਕਿੱਦਾਂ ਦੀ ਮਿੱਟੀ ਆ, ਠੀਕ ਨਹੀਂ ਥੋੜਾ ਗੁਰੂਆ।
ਹੂੰ ਫਿਰ ਯਾਰ ਵਾਈਬ ਜੀ ਆਉਂਦੀ, ਕਿੱਦਾਂ ਸ਼ਾਂਤੀ ਜੀ ਆ, ਉੱਪਰੋਂ ਇੱਕ ਆਨੰਦ ਮੇਲਾ ਜਿਹਾ ਵੱਖਰਾ ਜਿਹਾ ਆ ਹਨਾ।
ਉਧਰ ਦੇਖ ਉੱਪਰ। ਪਰ ਸ਼ਾਮੇ ਆ ਜਾ ਆਨੰਦ ਮੇਲਾ ਤੇ ਚਲੋ ਠੀਕ ਠਾਕ ਆ।
ਆ ਹੁਣ ਥੋੜੀ ਜਿਹੀ ਧੁੱਪ ਚੜ ਗਈ ਆ ਹਨਾ। ਚਲੋ ਮੈਂ ਕਿਹਾ ਚਲੋ ਦਿਖਾ ਦਿੰਨੇ ਆ, ਰੁਕਣ ਨਾਲ ਕਿਹੜਾ ਦੋ ਮਿੰਟ ਨਾਲ ਕੀ ਫਰਕ ਪੈ ਜਾਂਦਾ ਆ।
ਆ ਦੇਖ ਕਿੱਦਾਂ ਬਿਲਡਿੰਗ ਹੋਈ ਪੈਪਾਂ ਨੂੰ, ਤੁਹਾਡੇ ਪਿੰਡ ਪੈਪਾਂ ਵੀ ਨਾਲੀਆਂ ਨਹੀਂ ਪਾਈਆਂ।
ਇਹ ਪਾਣੀ ਵਾਲੀਆਂ ਪੈਪਾਂ ਮਾਮਾ,
ਮੈਂ ਕਿਹਾ ਦੇਖ ਜਿੱਥੋਂ ਜਿੱਥੋਂ ਆਇਆ ਦੁਬਾਰਾ ਰਿਪੇਅਰ ਕੀਤੀ ਬਿਲਡਿੰਗ ਕਰ ਕਰਕੇ।
ਹਾਂ ਸਾਡੇ ਸਾਡੇ ਸਾਲਾ ਨਾਲੀਆਂ ਦੇ ਉੱਪਰੋਂ ਪਾਣੀ ਜਾਈ ਜਾਂਦੇ ਆ।
ਉਹੀ ਪਾਣੀ ਨਾਲੀ 'ਚ ਪੈਂਦਾ, ਉਹੀ ਵਿੱਚ ਪਾਈਪ ਤੇ ਪੈ ਰਿਹਾ।
ਬੜਾ ਯਾਰ ਸਾਡੇ ਤੇ ਇਹ ਗੱਲੋਂ ਨਾ ਇਹ ਸਰਕਾਰਾਂ ਵਧੀਆ ਆ। ਸਰਕਾਰਾਂ ਕੀ ਯਾਰ, ਸਾਡੇ ਲੋਕ ਵੀ ਬੇਗੈਰਤੀ ਆ ਸਾਲੇ, ਨਾਲੀਆਂ ਤੇ ਪੈਸੇ ਤੇ ਦਿੰਦੇ ਨਹੀਂ ਹੈਂ, ਤੇ ਉੱਥੇ ਕੀ ਕਰੇ ਬੰਦਾ।
ਸਹੀ ਗੱਲ।
ਭੈਣ ਚੋ ਸਫਾਈ ਕਰਨ ਨੂੰ ਵੀਹ ਰੁਪਏ ਨਹੀਂ ਦੇ ਸਕਦੇ ਤੇ ਗੰਦਗੀ 'ਚ ਰਹਿਣਾ ਪਸੰਦ ਹੀ ਇਹਨਾਂ ਨੂੰ।
ਫੇਰ ਕਹਿੰਦੇ ਫੇਰ ਕਹਿੰਦੇ ਹਿਮਾਚਲ ਦਾ ਜੀ।
ਆਹੋ ਆ ਭਾਪੇ ਨੂੰ ਲੈ ਆਈਏ ਕਰੀਏ ਨਾਲ ਸਾਬੀ ਇੱਥੇ ਐ ਉਹ ਤੇਰੇ ਨੂੰ।
ਮੈਂ ਕਿਹਾ ਉਹਨੂੰ ਵੀ ਲੈ ਆਇਆ ਕਰੋ, ਉਹ ਵੀ ਤੈਨੂੰ ਪਤਾ ਚੀਜ਼ ਤਗੜੀ ਆ।
ਕੀ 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 ਕਹਿੰਦਾ ਪਾਪਾ ਤੇਰਾ?
ਕੁਛ ਨਹੀਂ ਕਹਿੰਦਾ। ਇੱਕ ਵਾਰ ਨਾ ਉਹ ਤੋਂ ਜਦੋਂ ਸਤੀਰੀਆਂ ਸਤੂਰੀਆਂ ਵਪਾਰੀ ਲਿਆਉਂਦੇ ਨਾ ਇੱਧਰ ਨੂੰ ਲੱਕੜ ਲੁੱਕੜ, ਤੇ ਕਹਿੰਦਾ ਇੱਕ ਵਾਰ ਨਾ ਇੱਥੇ ਲੱਕੜਾਂ ਉਹਨਾਂ ਨੇ ਸੁੱਟੀਆਂ ਤੇ ਆਪਣੇ ਉੱਧਰ ਦਰਿਆਵਾਂ ਵੱਲ ਨੂੰ ਰੁੜ ਕੇ ਆਉਂਦੀਆਂ ਵਾ।
ਹਾਂ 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 ਹਾਂ
ਕਹਿੰਦਾ ਉਹਨਾਂ ਨੇ ਪਿੰਡੋਂ ਬੰਦੇ ਗਏ ਪੰਦਰਾਂ ਵੀਹ ਚੰਗੇ, ਜਿਹੜੇ ਚੰਗੇ ਧਰ ਤੁਰ ਲੈਂਦੇ, ਲੱਕੜਾਂ ਲੁੱਕੜਾਂ ਕੱਢ ਲੈਂਦੇ ਆ।
ਹਾਂ
ਤੇ ਕਹਿੰਦਾ ਮੈਨੂੰ ਵੀ ਬਾਜ ਮਾਰੀ, ਕਹਿੰਦਾ ਮੈਂ ਮਾਰਾਂ ਵਿੱਚ ਦੋ ਕੁ ਹੱਥ ਦੇ ਸਤੀਰੀ ਬਾਹਰ, ਇਧਰੋਂ ਮਾਰਾਂ ਹੱਥ ਦੋ ਕੁ ਦੇ ਸਤੀਰੀ ਬਾਹਰ।
ਹਾਂ ਹਾਂ।
ਮੈਂ ਕਿਹਾ ਸਤੀਰੀ ਸਤੀਰੀ ਤੇ ਆਪੇ ਬਾਹਰ ਆਈ ਦੀ। ਉਹਨੂੰ ਜੇ ਤੂੰ ਇੱਥੇ ਲਿਆਂਦਾ ਉਹਨੂੰ ਨੀ ਕਰੇ।
ਛੱਡ ਜਾਂਦਾ, ਛੱਡ ਜਾਂਦਾ ਕਿਸੇ ਵੇਲੇ ਵਾਵਾ, ਪਰ ਨਹੀਂ ਫੁਕਰੀ ਨਹੀਂ ਮਾਰਦਾ, ਉਹ ਗੱਲ ਕਰਦਾ ਸੱਚੀ।
ਮੈਂ ਕਿਹਾ ਹੋਰ ਨਹੀਂ ਨਹੀਂ, ਜਦੋਂ ਕਿਤੇ ਲੱਗੇ ਹੁੰਦੇ ਨਾ ਦੋ ਕੁ ਉਹਦੇ ਫੇਰ ਤੇ ਪਤਾ
ਫੇਰ ਆਉਂਦਾ ਫੀਲਿੰਗ 'ਚ, ਫੇਰ ਤੇ ਅਗਲੀਆਂ ਪਿਛਲੀਆਂ ਸਭ ਭੈਣ ਚੋ ਦੇੜ ਦਿੰਦਾ। ਯਾਰ ਹੁਣ ਮੈਨੂੰ ਨਾ ਇੱਥੋਂ ਪੁੱਛ ਲਓ ਕਿਸੇ ਨੂੰ ਵੀ ਡੈਮ ਨੂੰ ਕਿਹੜਾ ਰਸਤਾ ਜਾਂਦਾ ਆ, ਆਪਾਂ ਪਹੁੰਚਣਾ ਹੁਣ ਡੈਮ ਤੇ ਸਾਡਾ।
ਤੇ ਤੂੰ ਵੀ ਢਾ ਢਾਬਾ ਤੱਕ ਦਾ ਹੀ ਹਿਸਾਬ ਵਾ ਤੇਰਾ, ਪਤਾ ਪਤਾ ਤੈਨੂੰ ਵੀ ਕੋਈ ਨਹੀਂ ਹੁੰਦਾ।
ਉਹ ਯਾਰ ਡੈਮ ਤੇ ਉਹ ਮਾਮਾ ਉਧਰਲੇ ਥੱਲੇ ਜਿੱਥੇ ਡੈਮ ਤੇ
ਸਰਵਿਸ ਉਹਦਾ ਮਾਰਦਾ ਫੁਕਰੀਆਂ, ਮੈਂ ਆਲ ਪੰਜਾਬ ਘੁੰਮਿਆ ਹਾਂ, ਇੱਥੋਂ ਤੈਨੂੰ ਪਤਾ ਨਹੀਂ ਲੱਗਣ ਡਿਆ ਹੈ।
ਸਾਲੇ ਤੁਹਾਨੂੰ ਲੈ ਹੀ ਆਂਦਾ ਇੱਥੇ ਦੇਖ ਕਿੰਨੇ ਵਧੀਆ ਏਰੀਆ ਚ ਲੈ ਜਾਂਦਾ।
ਆ ਇੱਥੇ ਲੈ ਆਂਦਾ
ਝੋਨੇ 'ਚ ਮਰੀ ਜਾਣਾ ਇੱਥੇ ਤੂੰ, ਡਾਇਆ ਪਾਤਾ, ਡੀਲਾ ਪੁੱਟ ਲਿਆ, ਸਪਰੇਅ ਕਰਤੀ, ਨੋਮਨੀ ਗੋਲਡ, ਬਸ ਆਹ ਹੀ ਦੋ ਚਾਰ ਚੀਜ਼ਾਂ ਆ।
ਲੈ।
ਆ ਦੇਖ ਜ਼ਿੰਦਗੀ ਦੇ ਸਵਰਗ ਤੈਨੂੰ ਦਿਖਾਉਂਦੇ, ਰਿਫਰੈਸ਼ਮੈਂਟ ਹੋ ਜਾਂਦੀ ਯਾਰ। ਇਹ ਤੇ ਹੁਣ ਪੁੱਛੀਏ ਕਿਸੇ ਨੂੰ, ਬੰਦਾ ਤੇ ਕੋਈ ਲੱਭਣ ਨਹੀਂ ਦਿਆ।
ਰਿਫਰੈਸ਼ਮੈਂਟ।
ਕਿਹਨੂੰ ਪੁੱਛੀਏ ਵੀ ਡੈਮ ਕਿੱਥੇ ਆ?
ਹੂੰ, ਆਹ ਤੇ ਲਾਗੇ ਬੈਠਾ ਇਹਨੂੰ। ਉਹ ਦੇਖੀ ਹੈ ਕੀ ਹੋ ਗਿਆ, ਹੈ ਕੀ ਹੋ ਗਿਆ, ਦੇਖੀ ਉਧਰ।
ਆ ਇਹਨਾਂ ਦੀ ਮੇਰੇ ਹਿਸਾਬ ਨਾਲ ਚੈੱਕ ਪੋਸਟ ਆ ਗਈ ਹੈ ਜੀ, ਇੱਥੋਂ ਇਹ ਚੈੱਕ ਚੁੱਕ ਕਰਕੇ ਜਾਣ ਦਿੰਦੇ ਆ, ਬਾਕੀ ਮੈਨੂੰ ਪਤਾ ਨਹੀਂ। ਉੱਥੇ ਤੇ ਕਰਦੇ ਆ ਚੈੱਕ ਪੌਂਗ ਡੈਮ ਤੇ, ਪਰ ਇੱਥੇ ਮੇਰੇ ਹਿਸਾਬ ਨਾਲ ਨਹੀਂ ਕਰਦੇ ਚੈੱਕ। ਬਾਕੀ ਅੱਗੇ ਜਾ ਕੇ ਦੇਖਦੇ ਆ ਕੀ ਕੀ ਗੱਲ ਬਣਦੀ ਆ ਤੇ ਕੀ ਕੀ ਮਾਹੌਲ ਚਾਲ ਹੁੰਦਾ ਆ, ਸਾਰਾ ਤੁਹਾਨੂੰ ਦਿਖਾਵਾਂਗੇ, ਟੈਨਸ਼ਨ ਨਾ ਲਓ ਤੁਸੀਂ। ਬਾਕੀ ਇਹ ਆ ਗਿਆ ਆ ਰਣਜੀਤ ਸਾਗਰ ਡੈਮ ਦਾ ਏਰੀਆ ਸਾਰਾ, ਪਰ ਜਿਹੜੇ ਇੱਥੇ ਲੋਕ ਰਹਿੰਦੇ ਆ ਨਾ, ਮੇਰੇ ਹਿਸਾਬ ਨਾਲ ਸਵਰਗ 'ਚ ਰਹਿੰਦੇ ਆ।
ਜੀ ਦੱਸਾਂ
ਕਿਉਂ ਸਾਬੀ?
ਸਾਲਾ ਮਜ਼ਾ ਜਿਹਾ ਬੜਾ ਆਉਂਦਾ ਇੱਥੇ ਘੁੰਮਣ ਦਾ।
ਆ ਵੀਡੀਓ ਇਹ ਤਾਂ ਪੁੱਛਦੇ ਆ ਕਿਸੇ ਨੂੰ ਕਿੱਥੋਂ ਕਟਾਉਣੀ ਪਰਚੀ।
ਪਰਚੀ ਕਟਾਉਣੀ
ਥਾਣਾ ਧਾਰ ਕਲਾਂ, ਅੱਛਾ ਥਾਣਾ ਧਾਰ ਕਲਾਂ, ਇੱਥੋਂ ਪੁੱਛਦੇ ਆ ਕਿਸੇ ਨੂੰ ਡੈਮ।
ਆ ਪਿੱਛੇ ਹੈਗਾ। ਇਹ ਰੁਕ ਰੁਕ ਰੁਕ, ਮੈਂ ਆਇਓ ਉਧਰ।
ਇੱਧਰ ਇੱਧਰ
ਸਤਿ ਸ਼੍ਰੀ ਅਕਾਲ ਜੀ,
ਡੈਮ, ਡੈਮ ਰਣਜੀਤ ਸਾਗਰ ਡੈਮ ਸਿੱਧੇ ਡੈਮ।
ਸਿੱਧੇ ਸਿੱਧੇ।
ਠੀਕ ਹੈ ਜੀ, ਠੀਕ, Okay ਜੀ,
thank you ਜੀ, thank you. ਕੇਸ਼ਵ ਢਾਬੇ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਚਾਚੇ ਸਾਡੇ ਅੱਜ ਨਾਲ ਆਏ ਨੇ।
ਉਹ ਚਿੱਟਿਆਂ ਕਬੂਤਰਾਂ ਦਾ ਸ਼ੌਂਕੀ ਏ।
Slight right toward Jugial Dam Road, then slight right onto Jugial Dam Road.
Atal Setu, ਅੱਛਾ Atal Setu ਕਿੰਨਾ ਲਿਖਿਆ ਇਹਦਾ? ਲਓ ਜੀ, ਆਹ ਬੋਰਡ ਲੱਗਾ dam prohibited area Shahpur Kandi township Pathankot, ਇੱਧਰ ਨੂੰ ਪੈ ਗਿਆ ਤੇ ਆਹ ਸਿੱਧੇ ਚੱਲ ਗਿਆ dam ਨੂੰ ਰੋਡ।
Slight right onto Jugial Dam Road.
ਸਾਰੇ ਬੋਰਡ ਬੋਰਡ ਲੱਗੇ ਆ, ਸਾਈਨ ਬੋਰਡ ਲੱਗੇ ਆ, ਤੁਹਾਨੂੰ ਪਤਾ ਲੱਗ ਜਾਂਦਾ ਆ ਤੁਸੀਂ ਕਿੱਧਰ ਜਾਣਾ ਆ, ਉਹ ਸਾਰਾ ਤੁਸੀਂ ਪੜ੍ਹ ਕੇ ਜਾ ਸਕਦੇ ਆ, ਪੁੱਛਣ ਦੀ ਵੀ ਲੋੜ ਨਹੀਂ ਕਿਸੇ ਨੂੰ।
ਸਹੀ
ਬਾਕੀ ਮਾੜਾ ਮੋਟਾ ਪੁੱਛਣਾ ਵੀ ਪੈਂਦਾ, ਐਡੀ ਵੀ ਕੋਈ ਗੱਲ ਨਹੀਂ ਆ।
Continue on Jugial Dam Road for three kilometers.
ਤੇ ਆ ਕੀ ਕਹਿੰਦੀ ਆ?
ਬਾਕੀ
ਆ ਲਓ ਜੀ, ਆਹ ਚੈੱਕ ਪੋਸਟ ਆ ਗਈ ਮੇਰੇ ਹਿਸਾਬ ਨਾਲ। ਇੱਥੋਂ ਇਹਨਾਂ ਨੇ ਚੈੱਕ ਕਰਕੇ ਹੀ ਜਾਣ ਦੇਣਾ, ਪਤਾ ਨਹੀਂ ਹੁਣ ਜਾਣ ਵੀ ਦਿੰਦੇ ਆ ਕਿ ਨਹੀਂ ਜਾਣ ਦਿੰਦੇ। ਬੰਦੇ ਬਣ ਕੇ ਆਓ। ਨਹੀਂ, ਇੱਥੇ ਡੈਮ ਬੰਦ ਕੀਤਾ ਪਾਣੀ ਪੂਣੀ ਕਰਕੇ, ਕਹਿੰਦੇ ਪਾਣੀ ਬਹੁਤ ਜ਼ਿਆਦਾ ਆਇਆ ਆ, ਤੁਹਾਡੇ ਵਰਗੇ ਘੁੱਦੇ ਜੇ ਰੁੜ ਵੀ ਜਾਂਦੇ ਆ। ਤੇ ਬਾਕੀ ਗੱਲ ਜਿਹੜੀ ਮੇਨ ਆ ਉਹ ਤੁਹਾਨੂੰ ਦੱਸ ਦਿੰਦੇ ਆ ਜੀ, ਇੱਥੇ ਉਹਨਾਂ ਨੇ ਬੰਦ ਕੀਤਾ ਡੈਮ ਤੇ ਅੰਦਰ ਜਾਣਾ। ਸੋ ਆਪਾਂ ਮੋੜ ਲਈ ਪਿੱਛੇ ਨੂੰ ਗੱਡੀ, ਹੋਰ ਕੋਈ ਲੋਕੇਸ਼ਨ ਦੇਖ ਲੈਂਦੇ ਆ। ਉਹ ਉਹ ਯਾਰ ਪੁਲ ਦੇਖ ਕੇ ਆਈਏ ਫਿਰ ਬੜਾ। ਆਪਣੇ ਘੁੰਮਣ ਫਿਰਨ ਲਈ ਹੈਗੀ ਜਗ੍ਹਾ ਇੱਧਰ?
ਹਾਂਜੀ,
ਕੋ ਘੁੰਮਣ ਫਿਰਨ ਲਈ ਹੈਗੀ ਜਗ੍ਹਾ ਇੱਧਰ?
ਇੱਧਰ ਬਸ ਡੈੱਡ ਪੁਆਇੰਟ ਹੈ। ਉੱਪਰ।
ਡੈੱਡ ਪੁਆਇੰਟ ਉਹ ਸੁਸਾਈਡ ਪੁਆਇੰਟ ਜਿਹੜਾ?
ਹਾਂਜੀ, ਕਹਿੰਦੇ ਉੱਪਰ ਸਾਰਾ ਝੀਲ ਦਿਖਣੀ। ਹਾਂਜੀ ਹਾਂਜੀ।
ਅੱਛਾ, ਉਹ ਇੱਧਰ ਆ?
ਹਾਂਜੀ।
ਜਾਣ ਦਿੰਦੇ ਇੱਧਰ?
ਹਾਂਜੀ, ਜਾਣ ਦਿੰਦੇ, ਸਿੱਧਾ ਹੀ ਚੱਲ ਜਾਓ।
ਕਿੰਨੀ ਕੁ ਦੂਰ ਆ ਇੱਥੋਂ?
ਬਸ ਆ ਕੀ ਕਹਿੰਦੇ ਚੜਾਈ ਜੀ ਚੜ੍ਹ ਕੇ ਸਿੱਧਾ ਹੀ ਪਾਰਕ ਤੋਂ ਇੱਧਰ ਨੂੰ ਹੋ ਜਾਓ ਸਾਈਡ, Right side.
ਅੱਛਾ ਅੱਛਾ, ਚਲੋ ਦੇਖ ਲਿਓ। Okay.
ਚਲੋ ਜੀ, ਧਾਮੀ ਸਾਹਿਬ ਚੱਲੇ ਹੁਣ ਸੁਸਾਈਡ ਕਰਨ ਤੇ ਅਸੀਂ ਹੁਣ ਪਿੱਛੇ।
ਚੱਲ ਸਾਲਾ। ਇੱਥੇ ਜੀ ਇੱਧਰਲੇ ਰੋਡ ਤੇ ਇਹਨਾਂ ਨੇ ਪਾਤਾ, ਕਹਿੰਦੇ ਇੱਥੇ ਜਦੋਂ ਦੇਖਣਾ, ਇੱਥੇ ਇੱਧਰ ਇੱਕ ਸੁਸਾਈਡ ਪੁਆਇੰਟ ਆ, ਮਤਲਬ ਤੁਹਾਨੂੰ ਪਤਾ ਹੀ ਆ ਕੋਈ ਮਾੜਾ ਮੋਟਾ ਸਿਸਟਮ ਹੋਣਾ ਇੱਥੇ, ਤੇ ਉੱਥੋਂ ਵਿਊ ਹੈ ਜਿਹੜਾ ਲੱਭਦਾ ਹੋਣਾ ਚੰਗਾ, ਜਿਹੜਾ ਸਿੱਧੇ ਥੱਲੇ ਛਾਲ ਮਾਰੋ ਤੇ ਕੰਮ ਓਕੇ, ਤਾਂ ਸੁਸਾਈਡ ਪੁਆਇੰਟ ਕਹਿੰਦੇ ਆ, ਤਾਂ ਦਿਖਾਉਨੇ ਤੁਹਾਨੂੰ।
ਓਕੇ। ਉਹ ਚਾਚੇ ਹੋਣਾ ਰਗਾ ਪ੍ਰੇਮੀ ਹੀ ਕੋਈ ਤੇ।
ਹਾਂ ਹਾਂ। ਤੇ ਆ ਬਿਲਡਿੰਗਾਂ ਪੁਰਾਣੀਆਂ ਮੇਰੇ ਹਿਸਾਬ ਨਾਲ, ਜਿਹੜੇ ਡੈਮ ਦੇ ਮੁਲਾਜ਼ਮ ਮੁਲਾਜ਼ਮ ਰਹਿੰਦੇ ਹੋਣੇ ਪਹਿਲਾਂ ਇਹਦੇ ਵਿੱਚ, ਹੁਣ ਤੇ ਬੰਦ ਹੀ ਆ। ਬਣੀਆਂ ਵੀ ਪੱਥਰਾਂ ਦੀਆਂ ਹਨ ਸਾਬੀ।
ਸਹੀ ਗੱਲ, ਦੂਜੀਆਂ ਇੱਟਾਂ ਸੀਮਟ ਵਾਲੀਆਂ।
ਇੱਟਾਂ ਥੋੜੀ ਸਾਲਿਆ, ਇੱਟਾਂ ਆ ਸੀਮਟ ਵਾਲੀਆਂ।
ਉਹ ਇੱਟਾਂ ਲੱਗੀਆਂ ਸੀਮਟ ਵਾਲੀਆਂ।
ਅੱਛਾ ਮਾਮਾ, ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ ਲੱਗਾ ਤੇ ਗੁਰਦੁਆਰਾ ਸਾਹਿਬ ਹੀ ਆ, ਹੋਰ ਕੀ ਆ।
ਅੱਛਾ ਅੱਛਾ, ਨਿਸ਼ਾਨ ਕਿੰਨਾ ਵਧੀਆ ਜਿਹਾ ਬਣਾਇਆ।
ਕਿੰਨੀ ਸ਼ਾਂਤੀ ਜਿਹੀ ਆ ਯਾਰ।
ਹੂੰ।
ਉਹ ਸਿਰੇ ਕਬੂਤਰਾਂ ਦਾ ਜੋੜਾ ਲਿਆ ਰੱਖ।
ਸ਼ਹੀਦ ਭਗਤ ਸਿੰਘ ਪਾਰਕ ਆ ਗਈ ਹੈ ਜੀ।
ਹੂੰ।
ਸ਼ਹੀਦ ਭਗਤ। ਲਓ।
ਦੇਖੋ ਰਾਹ ਕਿਦਾਂ ਦੇ ਆ, ਵਿੱਚ ਦੀ ਪਾਇਆ ਜੀ ਸੁਸਾਈਡ ਪੁਆਇੰਟ ਦੇਖਣ ਨੂੰ।
ਇੱਧਰ ਪਾਰਕ ਆ।
ਪਹਿਲਾਂ ਤਾਂ ਅਸੀਂ ਮੁੜ ਗਏ ਸੀਗੇ, ਬੰਦਾ ਕਹਿੰਦਾ ਨਹੀਂ ਜੀ ਇੱਧਰ ਹੀ ਆ। ਫੇਰ ਅਸੀਂ ਕਿਹਾ ਦੇਖ ਆਉਂਦੇ ਆ ਪੁਰਾਣੇ ਕੁਆਟਰ। ਉਹ ਰਹਿੰਦਾ ਹੋਊਗਾ ਯਾਰ ਇਹ ਚ ਕੋਈ? ਰਹਿੰਦੇ ਆ, ਰਹਿੰਦੇ ਆ, ਰਹਿੰਦੇ ਆ।
ਆ ਇੱਥੇ ਰਹਿੰਦੇ ਕਿੱਥੇ? ਉਹ ਰਹਿ ਉਹ ਇੱਥੇ ਇਹਨਾਂ ਦੇ ਸੱਪ ਸੁੱਪ ਲੜ ਕੇ ਮਰ ਗਏ ਕੋਈ ਤੇ ਨਾ ਪਾਤਾ ਸੁਸਾਈਡ ਪੁਆਇੰਟ।
ਉਹ ਬੰਦਾ ਦੇਖਿਆ ਮੈਂ ਵਿੱਚ ਇੱਕ। ਸਾਲਾ।
ਜਿੰਨਾ ਘਾਹ ਵਾ ਇੱਥੇ ਬੰਦਾ ਤੁਹਾਨੂੰ ਪੁੱਛੇ ਤੇ ਮਰਨਾ ਤੇ ਤੁਸੀਂ ਹੈ ਤੇ ਇੱਥੇ ਰੋਂਡਾ ਵੀ ਮਾਰ ਦੋ ਤੁਸੀਂ।
ਹਾਂ, ਉਹ ਵਾਕਿਆ ਯਾਰ ਅੱਗੇ ਮੈਨੂੰ ਲੱਗ- ਉਹ ਆ ਗਿਆ ਜੀ ਅੱਗ- ਅੱਗੇ ਦਿਖਾ, ਅੱਗੇ ਆ ਗਿਆ ਜੀ ਸੁਸਾਈਡ ਪੁਆਇੰਟ।
ਓਏ
ਇਹ ਵੋਲਵੋ ਗੱਡੀ ਸਾਡੀ ਪਿੱਛੇ ਅੱਗੇ ਸੀਗੀ ਸਾਡੇ ਤੋਂ, ਤੇ ਇਹ ਪਹਿਲਾਂ ਪਹੁੰਚ ਕੇ ਦੇਖਣ, ਤੇ ਅੱਜ ਆਪਾਂ ਵੀ ਦੇਖਦੇ ਹਾਂ ਸੁਸਾਈਡ ਪੁਆਇੰਟ।
ਆਈ ਕਿਰਪਾ ਕਰਕੇ ਅੱਗੇ ਨਾ ਜਾਓ,
ਸੋ ਆ ਗਿਆ ਆ ਤੇ ਲਓ ਜੀ ਗੱਡੀ ਲਾ ਕੇ ਤੇ ਤੁਹਾਨੂੰ ਵੀ ਦਿਖਾਉਨੇ ਆ ਜੀ ਇਹਨੂੰ ਸੁਸਾਈਡ ਪੁਆਇੰਟ ਕਿਉਂ ਕਹਿੰਦੇ, ਉਹ ਵੀ ਤੁਹਾਨੂੰ ਦਿਖਾਉਨੇ ਆ ਤੇ ਨਾਲੇ ਦੱਸਦੇ ਆ।
ਬਹੁਤ ਡੂੰਘੀ ਖਾਈ ਹੈ ਬਹੁਤ।
ਓਏ ਹੋਏ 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 ਹੋਏ। ਦੇਖੀ ਭਾ, ਪਿੱਛੇ ਹੀ ਆ ਜਾ।
ਬਸ ਕਰ ਚਾਚਾ, ਅੱਗੇ ਹੈ ਨਹੀਂ ਕੁਛ ਵੀ।
ਉਹ ਮਿੱਟੀ ਜਿਹੀ ਆ ਵਿੱਚ ਜਾਂ ਕੀ ਹਿਸਾਬ ਕਿਤਾਬ ਆ?
ਮਿੱਟੀ ਜਿਹੀ ਘੁਲ ਕੇ ਗਈ ਅੱਗੇ।
ਹੂੰ।
ਹਾਂ, ਆ ਥੱਲੇ ਆਵਾਜ਼ ਕਾਹਦੀ ਆਉਂਦੀ? ਮੈਨੂੰ ਲੱਗਦਾ ਮਖੀਰ ਲੱਗਾ ਥੱਲੇ।
ਵਾਕਈ ਯਾਰ, ਵਾਕਈ ਸੁਸਾਈਡ ਪੁਆਇੰਟ ਹੀ ਆ ਉਹ ਭਰਾਵਾ। ਹੈਂ, ਥੱਲੇ ਤਾਂ ਪਤਾ ਹੀ ਕੱਖ ਨਹੀਂ ਲੱਗਦਾ ਪਿਆ। ਤੂੰ ਗਾਂਹ ਜਾ ਜਾ ਦੇਖਣ ਆ, ਕੀ ਗੱਲ ਤੇਰੀ ਤਿਆਰੀ ਆ?
ਚਾਚਾ, ਤੂੰ ਕਿਹੜੀ ਗੱਲੋਂ ਅੱਗੇ ਕੀ ਆਉਂਦਾ ਵਾ?
ਦੂਜੀ ਤੇਰੀ ਨਾਲ ਫੋਟੋ ਲੱਗ ਜੇ ਇੱਥੇ ਕਿਤੇ।
ਦੀ ਜਾਣਾ ਜਿਹੜੀ ਚੀਜ਼ ਹਨਾ।
ਉੱਥੇ ਸਾਲਾ ਬਹਿਣ ਦਾ ਦਿਲ ਕਰਨ ਦਾ, ਦੇਖ ਕਿੱਡੀ ਖੁੱਲੀ ਗਰਾਊਂਡ ਆ।
ਵਾਹ ਆ ਯਾਰ, ਰਸਤਾ ਹੋਣਾ ਹੀ ਬੰਦਾ ਪਿੱਛੇ ਦੀ ਜਾਣਾ।
ਹੈਗੇ ਇੱਧਰ ਆਉਂਦੇ ਆ ਲੋਕ, ਉਹ ਹੈਗੇ ਯਾਰ ਰਸਤੇ ਰਸਤੇ ਤੇ ਹੈਗੇ ਆ, ਉਹ ਵਿੱਚ ਦੀ ਆਉਂਦੇ ਆ ਯਾਰ।
ਹਾਂ,
ਉਹ ਮੋਟਰਸਾਈਕਲ ਆਉਂਦਾ ਕੋਈ,
ਉਧਰ ਦੀ ਦੇਖਦੇ ਆ, ਪੁੱਛਦੇ ਆ।
ਉਹ ਮੇਰੇ ਨਾਲ ਗੱਡੀ ਆ, ਉਹ ਯਾਰ ਗੱਡੀ ਆਉਂਦੀ ਆ।
ਗੱਡੀ ਜਾਂਦੀ ਹੈ।
ਆਹੋ ਯਾਰ, ਉਹ ਗੱਡੀ ਆ ਨਾ,
ਹਾਂ,
ਹਾਂ।
ਦੇਖੀ ਜ਼ੂਮ ਕਰਕੇ ਭਲਾ ਗੱਡੀ ਆ।
ਚਾਚੇ ਨੇ ਨਵਾਈ ਹੈ ਮੜਾ, ਕੀ ਪਤਾ ਫਰਕ ਪੈ ਜਾਏ ਕਲਰ ਚ ਇਹਦੇ ਚ।
ਉਹ ਆਹੋ ਗੱਡੀ ਆ ਯਾਰ, ਆ ਦੇ ਲੈ ਇੱਥੋਂ ਲੱਭ ਗਈ, ਕਿੰਨੀ ਜ਼ੂਮਿੰਗ ਆ ਦੇਖ ਲੈ।
ਗੱਡੀ
ਆਹ ਉਹ ਦੇ ਇੱਧਰ ਤਾਂ ਪੁੱਛੀਏ ਯਾਰ ਕਿੱਧਰ ਦੀ ਜਾਣ ਦਿੰਦੇ ਆ। ਉਹ ਪੁੱਛਾਂ ਮਾੜਾ ਜਿਹਾ।
ਆ, ਪੁੱਛੋ ਭਾਜੀ ਉਹਨਾਂ ਨੂੰ ਪਿੱਛੇ।
ਇਹ ਤੇ ਆਪ ਨਵੇਂ ਆਏ ਆ। ਇਹ ਸਾਰਾ ਡੈਮ ਹੀ ਆ ਆਪਣੇ ਸਾਬੀ, ਪਾਣੀ ਇੰਨਾ ਨਹੀਂ ਹੈਗਾ, ਘੱਟ ਹੀ ਆ ਪਾਣੀ। ਆਹ ਉਹ ਪੁਲ ਆ ਜਿਹੜਾ ਉਹ ਅਟਲ ਸੇਤੂ ਇਹਨੂੰ ਕਹਿੰਦੇ, ਉਹ ਅਟਲ ਸੇਤੂ ਲਿਖਿਆ ਹੀਗਾ ਨਾ, ਉਹ ਇਹਨੂੰ ਪੁਲ ਨੂੰ ਕਹਿੰਦੇ ਆ।
ਹੂੰ ਹੂੰ।
ਲਓ ਜੀ,
ਇਹ ਆ ਜੀ ਸੁਸਾਈਡ ਪੁਆਇੰਟ, ਦੇਖ ਲਓ ਜੀ।
ਇੱਥੋਂ ਥੋੜਾ ਜਿਹਾ, ਇੱਥੇ ਕੁਝ ਵੀ ਨਹੀਂ ਹੈਗੇ।
ਇੱਥੋਂ ਕੀਤਾ ਹੋਣਾ ਕਿਸੇ ਨੇ ਕੋਈ ਆਪਣਾ ਕਾਰਾ, ਕੋਈ ਦੁਖੀ ਆਸ਼ਕ ਨੇ, ਤੇ ਉਦੋਂ ਦਾ ਫਿਰ ਸੁਸਾਈਡ ਪੁਆਇੰਟ ਨਾਂ ਪੈ ਗਿਆ। ਵਾਕਈ ਨਾ ਹੈ ਉਦਾਂ ਦੀ ਗੱਲਬਾਤ ਹੀ ਆ ਬਈ, ਇਹ 'ਚ ਕੋਈ ਸ਼ੱਕ ਨਹੀਂ ਹੈ।
ਪੁਲ ਦੇ ਨਾਲ
ਕਿਆ ਬਾਤ ਆ ਯਾਰ।
ਆਵਾਜ਼ ਬੰਦ ਕਰ ਦੇਣੀ ਇੱਥੇ।
ਆ ਕੁਆਟਰ ਪੁਰਾਣੇ ਹੀ ਬਣੇ ਆ ਹਨਾ, ਰਹਿੰਦਾ ਰਹਿੰਦਾ ਇਹਨਾਂ 'ਚ ਕੋਈ ਨਹੀਂ ਹੈਗਾ।
ਇੱਥੇ ਸੱਪ ਲੜ ਕੇ ਮਰ ਗਏ ਤੇ ਨਾ ਸੁਸਾਈਡ ਪੁਆਇੰਟ ਪਾਤਾ ਇਹਦਾ।
ਅੱਛਾ ਜੀ,
ਇਹ ਬਸੋਲੀਆ ਇੱਥੋਂ ਤੱਕ ਆ ਜਾਂਦਾ ਬੰਦਾ, ਪਰ ਅੱਜ ਕੱਲ ਬੰਦ ਨਾ ਕੀਤਾ ਹੋਇਆ ਬਾਰਿਸ਼ਾਂ 'ਚ।
ਹਾਂ ਆ ਡੈਮ ਤੇ ਵੀ ਨਹੀਂ ਜਾਣ ਦਿੱਤਾ ਇਹਨਾਂ ਨੇ, ਕਹਿੰਦੇ ਡੈਮ ਵੀ ਬੰਦ ਕੀਤਾ ਆ।
ਹਾਂ, ਉਹ ਰੇਨੀ ਸੀਜ਼ਨ 'ਚ ਕਈ ਵਾਰ ਬੰਦ।
ਅੱਛਾ ਉਧਰ ਉਹ ਇੱਥੇ ਆ ਸਕਦੇ ਆ ਆਪਾਂ ਹਨਾ, ਆ ਇੱਧਰਲੇ ਏਰੀਏ 'ਚ।
ਇਹ ਵਾਲਾ ਏਰੀਆ ਨਹੀਂ ਆਣਾ, ਉਹ ਤੁਹਾਨੂੰ ਜਿਹੜਾ ਉਹ ਏਰੀਆ ਲੱਭਣ ਡਿਆ ਨਾ, ਜਿਹੜਾ ਪੁਲ ਦੇ ਨਾਲ ਹ- ਬਿਲਕੁਲ ਵ੍ਰਿਕਸ਼ ਵ੍ਰਿਕਸ਼ ਵ੍ਰਿਕਸ਼, ਉੱਥੇ ਸਾਰੇ ਫਾਰਮ ਹਾਊਸ ਵਗੈਰਾ ਬਣੇ ਦੇ ਆ ਸਾਰੇ।
ਹਾਂ ਹਾਂ ਹਾਂਜੀ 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 ਹਾਂ, ਜਿਹੜੇ ਆ ਦਰਖਤ ਜੇ ਲੱਭਦੇ ਪਏ ਆ। ਜੇ ਉਹ ਗੱਡੀ ਜੀ ਲੱਗੀ ਆ ਨਾ, ਉਹ ਦੇਖੋ, ਉਹ ਚਿੱਟੀ ਜੀ ਲੱਭਦੀ ਪਈ ਨਾ ਗੱਡੀ ਤੁਹਾਨੂੰ,
ਹਾਂ,
ਭਾਜੀ, ਦਨੇਰੋਂ ਜਿਹੜੇ ਥੱਲੇ ਖੱਬੇ ਹੋਏ ਨਾ, ਉਹ ਜਿਹੜੀ ਸੜਕ ਆਂਦੀ ਆਂਦੀ, ਤੁਸੀਂ ਕੋਈ ਸੱਤ ਅੱਠ ਕਿਲੋਮੀਟਰ ਆਓਗੇ ਨਾ ਅੱਗੇ,
ਆਈ ਆ ਇੱਥੇ ਗੱਡੀ। ਹਾਂਜੀ ਹਾਂਜੀ ਹਾਂ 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 ਹਾਂ
ਫਿਰ ਉਹ ਦੋ ਚ ਡਿਵਾਈਡ ਹੋ ਜਾਂਦੀ।
ਇੱਕ ਇੰਜ ਲਿਖੇ ਦਾ ਹੋਣਾ ਇੱਧਰ ਨੂੰ ਬਸੋਲੀ ਪੁਲ ਲਿਖਦਾ ਹੋਣਾ ਉਧਰ।
ਅੱਛਾ ਜੀ, ਹੂੰ
ਜੇ ਉਹ ਜਾਣਾ ਤੇ ਉਹ ਪੁਲ ਤੇ ਆਏ ਨਾ, ਜੇ
ਠੀਕ ਹੈ ਜੀ।
ਜੇ ਉਧਰ ਨਹੀਂ ਜਾਣਾ, ਇੱਕ ਪਿੰਡ ਨੂੰ
ਉੱਥੋਂ ਸਿੱਧਾ ਥੱਲੇ ਆਏ ਨਾ, ਮਤਲਬ ਇਹ ਆਣਾ ਬਸੋਲੀ ਪੁਲ ਇੰਜ
ਹਾਂ
ਬਿਲਕੁਲ ਪਾਣੀ ਦੇ ਕੋਲ ਚਲੇ ਜਾਓਗੇ ਤੁਸੀਂ
ਆਏ ਨਹੀਂ, ਇਹ ਸਿੱਧੀ ਆਏ ਨਹੀਂ ਸੜਕ ਤੇ, ਉੱਥੇ ਆਣਾ ਪਿੰਡ ਫੰਗੋਤਾ, ਉਹ ਵਿੱਚੋਂ ਘੁੰਮ ਘੁਮਾ ਕੇ ਇੱਧਰ ਆ ਸਕਦੇ
ਠੀਕ ਆ। ਫੰਗੋਤਾ,
ਪੂਰੇ ਪ- ਮਤਲਬ ਤੁਸੀਂ
ਤੁਸੀਂ।
ਫੰਗੋਤੇ ਤੋਂ ਮੁੜਨਾ ਹਨਾ।
ਹਾਂ ਫੰਗੋਤੇ ਜਾਣਾ ਤੁਸੀਂ ਤੇ
ਹੂੰ
ਠੀਕ ਹੈ ਜੀ,
ਫੰਗੋਤੇ ਤੋਂ ਅੱਗੇ ਪ- ਸੜਕ ਖਤਮ ਹੈ,
ਫੰਗੋਤੇ ਪੁੱਛ ਲਿਓ ਕਿਸੇ ਨੂੰ, ਕਹੋ ਇੱਧਰ ਰਸਤਾ ਬਤਾ ਦੇਣਾ ਉੱਥੇ
ਬਸ ਠੀਕ ਆ, ਪੁੱਛ ਲਾਂਗੇ ਕਿਸੇ ਨੂੰ।
ਫਿਰ ਅੱਗੇ ਤੁਸੀਂ ਜਿੱਥੇ ਮਰਜ਼ੀ ਪਾਣੀ 'ਚ ਪੈਦਲ ਜਾਈ ਜਾਓ, ਜੋ ਮਰਜ਼ੀ।
ਤੁਹਾਨੂੰ, ਉੱਥੇ ਅੱਧਾ ਪੌਣਾ ਘੰਟਾ ਲੱਗਣਾ ਪੁੱਜਣ 'ਚ।
ਚੱਲੀਏ ਫਿਰ ਮਿੱਤਰਾ, ਉਧਰ ਨੂੰ ਚੱਲਦੇ ਹਨਾ, ਘੁੰਮ ਫਿਰ ਕੇ ਆਉਂਦੇ ਆ।
ਚਲੋ ਚਲੋ ਚਲੋ।
ਨਵਾਉਣਾ ਪੈਣਾ ਚਾਚਾ ਜੀ ਹੁਣ ਤੈਨੂੰ।
ਸੁਸਾਈਡ ਪੁਆਇੰਟ ਤੇ ਆਪਾਂ ਵੇਖ ਲਿਆ ਆ, ਹੈਗਾ ਕੁਛ ਜਿੱਦਾਂ ਮਨ ਤੇਰਾ ਤੇ ਦੇਖ ਲਾ, ਜੇ ਕੋਈ ਤੇਰਾ ਨਹੀਂ ਤੈਨੂੰ ਘਰ ਦੇ ਪਸੰਦ ਕਰਦੇ ਤੇ ਦੇਖ ਲਾ।
ਨਹਾਉਣੇ ਖੜੀ ਯਾਰ।
ਪਾਣੀ ਬੜਾ ਘੱਟ ਗਿਆ, ਪਾਣੀ ਬੜਾ ਹੁੰਦਾ ਇੱਥੇ ਤੇ,
ਆ ਘੱਟ ਹੀ ਆ, ਨਾਲੇ ਪਾਣੀ ਵੀ ਅੰਕਲ ਕਹਿੰਦੇ ਘੱਟ ਹੀ ਆ।
ਘੱਟ ਕੁਛ ਨੀ, ਗੋਡੇ ਗਾਡੇ ਟੁੱਟਣੇ
ਬਹੁਤ ਪਾਣੀ ਹੁੰਦਾ ਇੱਥੇ ਤੇ।
ਚਲੋ ਫਿਰ ਆ ਜਾਓ ਫਿਰ।
ਪਵਾ ਲਾਂਗੇ ਨਵੇਂ।
ਠੀਕ ਆ ਜੀ, ਮਿਹਰਬਾਨੀ ਸਰ। ਲਓ ਜੀ ਯਾਰ, ਵਾਕਈ ਉਹ ਚੀਜ਼ ਦੇਖਣ ਵਾਲੀ ਇੱਧਰ। ਬਾਕੀ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਤੇ ਅਗਲੇ ਵਲੌਗ 'ਚ ਆਪਾਂ ਪੁਲ ਦਿਖਾਵਾਂਗੇ। ਇਹ ਵਲੌਗ ਇੱਥੇ ਤੱਕ ਮਤਲਬ ਸਮਾਪਤੀ ਆ, ਤੇ ਅਗਲੇ ਵਲੌਗ ਦੇ ਵਿੱਚ ਅਟਲ ਸੇਤੂ ਪੁਲ ਆਪਾਂ ਪੂਰਾ ਦਿਖਾਵਾਂਗੇ ਤੁਹਾਨੂੰ। ਸੋ ਇੱਕ ਨੈਕਸਟ ਪਾਰਟ ਅਗਲਾ ਆਊਗਾ ਵਲੌਗ ਦਾ, ਤੇ ਇੱਕ ਆਹ ਵਲੌਗ ਆ। ਸੋ ਜੁੜੇ ਰਹੋ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।